ਤੁਸੀਂ ਸੋਚਦੇ ਹੋਣੇ ਆ ਵੀ ਜਦੋਂ ਕੈਂਸਰ ਦਾ ਮਰੀਜ਼ ਆਉਂਦਾ ਤਾਂ ਲੋਕ ਡਰਨ ਲੱਗ ਪੈਂਦੇ ਵੀ ਬਈ ਕੈਂਸਰ ਦਾ ਤਾਂ ਇਲਾਜ ਹੀ ਹੈ ਨਹੀਂ, ਪਰ ਵੈਦ ਜੀ ਨੇ ਅੱਜ ਹੱਥ ਦੇ ਸਰੋਂ ਜਮਾਤੀ ਆ। ਸਰਦਾਰ ਜੀ, ਤੁਸੀਂ ਕੈਂਸਰ ਦੇ ਮਰੀਜ਼ ਸੀਗੇ, ਤੁਸੀਂ ਹਸਪਤਾਲ 'ਚ ਗਏ ਆ ਤੇ ਡਾਕਟਰ ਤੁਹਾਨੂੰ ਕੀ ਕਹਿੰਦੇ ਪਹਿਲਾਂ ਉਹ ਦੱਸ ਦਿਓ।
ਹਾਂਜੀ ਹਾਂਜੀ। ਉਹ ਡਾਕਟਰ ਤੇ ਉਹ ਕਹਿੰਦੇ ਵੀ ਪਤਾ ਨਹੀਂ ਮੰਜੇ ਤੇ ਬੈੱਡ ਤੇ ਰਹਿ ਜਾਣਾ ਜਾਂ ਕੀ ਰਹਿਣਾ, ਉਹ ਤੇ ਇਸ ਤਰ੍ਹਾਂ ਵੀ ਕਹਿੰਦੇ ਸੀਗੇ।
ਹੂੰ
ਬਾਕੀ ਇਹ ਆ ਵੀ ਜੋ ਪਰਮਾਤਮਾ ਨੇ ਕੀਤਾ, ਇਹਨਾਂ ਦੀ ਸਿਰਫ ਐਡ ਬੜੀ ਆ, ਐਡ ਪੜ੍ਹ ਕੇ ਅਸੀਂ ਇੱਥੇ ਆ ਗਏ ਇਹਨਾਂ ਕੋਲ।
ਹੂੰ ਨਹੀਂ, ਤੁਹਾਨੂੰ ਡਾਕਟਰਾਂ ਨੇ ਕਿਹਾ ਸੀ ਵੀ ਸਾਡੀ ਕੀਮੋ ਵੀ ਹੋਣੀ ਆ?
ਹਾਂਜੀ ਹਾਂਜੀ ਹਾਂਜੀ, ਉਹਨਾਂ ਕਿਹਾ ਸੀ 6 ਹਫ਼ਤੇ ਆਹ ਦਵਾਈ ਚੱਲੇਗੀ, 6 ਹਫ਼ਤੇ ਆਹ ਕਰੇਗੀ, ਇਸ ਤਰ੍ਹਾਂ ਕਰਕੇ ਉਹਨੇ ਦੱਸਿਆ।
ਤੇ ਜਿਹੜੀ ਤੁਸੀਂ ਹੁਣ 4 ਮਹੀਨੇ ਦਵਾਈ ਵੈਦ ਜੀ ਨੇ ਦਿੱਤੀ ਆ, ਉਹਦਾ ਰਿਜ਼ਲਟ ਕੀ ਹੈਗਾ?
ਉਹਦਾ ਰਿਜ਼ਲਟ ਬਹੁਤ ਵਧੀਆ ਜੀ। ਇਹਨਾਂ ਨੇ ਨਹੀਂ ਕਿਹਾ ਵੈਸੇ ਉਹ ਆਪਣੇ ਚੈੱਕ ਕਰਾਉਣ ਵਾਸਤੇ, ਅਸੀਂ ਆਪਣੇ ਤੌਰ 'ਤੇ ਚੈੱਕ ਕਰਾਇਆ, ਉਹ ਕਲੀਅਰ ਹੈ।
ਹਾਂਜੀ
4 ਲੱਖ ਬੰਦਾ ਕੈਂਸਰ ਤੋਂ ਮੈਂ ਜ਼ਿੰਦਗੀ 'ਚ ਫ੍ਰੀ ਕਰ ਚੁੱਕਿਆ ਔਰ ਮੈਂ ਕੈਂਸਰ ਦੀ ਦਵਾਈ ਦਾ ਕਦੇ ਪੈਸਾ ਨਹੀਂ ਲਿਆ।
ਵੈਦ ਜੀ, ਜਿਹੜੇ ਮਰੀਜ਼ ਕਹਿੰਦੇ ਸਾਡੇ ਤੋਂ ਚੱਲ ਨਹੀਂ ਹੁੰਦਾ, ਗੋਡਿਆਂ ਦਾ ਡਾਕਟਰ ਕਹਿੰਦੇ ਆਪਰੇਸ਼ਨ ਕਰਾਓ, ਤੇ ਉਹ ਕਹਿੰਦੇ ਗੋਡੇ ਨਵੇਂ ਪਾਉਣੇ, ਤੁਸੀਂ ਪੈਰਾਂ ਪਰ ਬਿਠਾ ਦਿੰਦੇ ਹੋ ਮਰੀਜ਼ ਨੂੰ, ਪੈਰਾਂ ਪਰ ਤਾਂ ਬੈਠ ਹੀ ਨਹੀਂ ਸਕਦਾ ਮਰੀਜ਼।
ਇਹਦੇ ਗੋਡੇ ਜਿਹੜੇ ਖੱਗਰ ਬਣੇ ਪਏ ਸੀ ਬਿਲਕੁਲ ਹੀ ਆਹ, ਤੇ ਇਹਨੂੰ ਕਵਰ ਹੋ ਗਿਆ ਕਾਫੀ, ਠੀਕ ਆ, ਕਵਰ ਹੁੰਦੇ ਜਾਂਦੇ ਔਰ ਇਹਨੇ ਵਧੀਆ ਹੋ ਜਾਣਾ 3 ਮਹੀਨੇ ਦਵਾਈ ਨਾਲ ਬਿਲਕੁਲ ਓਕੇ।
ਹਾਂਜੀ ਵੈਦ ਜੀ, ਤੁਹਾਡੀ ਦਵਾਈ 'ਚ ਕਿਹੜੀ ਸ਼ਕਤੀ ਆ ਵੀ ਜਿਹੜੀ ਤੁਸੀਂ 3 3.5 ਮਹੀਨੇ 'ਚ ਰਾਹਤ ਦੇ ਦਿੰਦੇ ਹੋ ਮਰੀਜ਼ ਨੂੰ?
ਸੈਟਿੰਗ ਕਰਕੇ 15 ਦਿਨ ਦਵਾਈ ਖਾਧੀ ਆ, ਤੁਹਾਡੇ ਸਾਹਮਣੇ ਪੈਰਾਂ ਭਰ ਬੈਠੀ ਸੀ। ਨਾ ਮੈਂ ਪੇਨ ਕਿਲਰ ਵਰਤੀ ਕਦੇ, ਨਾ ਖਾਧੀ ਤੇ ਨਾ ਮੈਂ ਕਿਸੇ ਨੂੰ ਦਿੱਤੀ।
ਪਹਿਲਾਂ ਹਸਪੀਟਲ ਵੀ ਗਏ ਸੀ ਕਿ ਨਹੀਂ ਸਿੱਧੇ ਹੀ?
ਨਹੀਂ ਗਏ, ਗਏ, ਬੜੇ ਹਸਪਤਾਲ ਬਦਲੇ ਜੀ।
ਤੇ ਡਾਕਟਰਾਂ ਨੇ ਕੀ ਕਿਹਾ ਤੁਹਾਨੂੰ?
ਉਹ ਕਹਿੰਦੇ ਲਿਆਓ ਗੋਡੇ ਪਾ ਦੀ, ਹੋਰ ਉਹਨਾਂ ਕੀ ਕਹਿਣਾ ਸੀ।
ਅੱਛਾ, ਗੋਡੇ ਬਦਲ ਦਿਓ।
ਗੋਡੇ ਬਦਲ ਦੋ ਕਹਿੰਦੇ।
ਕਿੰਨੇ ਪੈਸੇ ਮੰਗੇ ਸੀ?
2 ਲੱਖ ਰੁਪਈਆ, 1.70 ਤੱਕ ਕਹਿੰਦੇ ਪਾ ਦੇਣੇ, ਦੋ ਮੰਗਦੇ।
ਜਿਹੜਾ 15 ਦਿਨ ਦਵਾਈ ਲੈ ਗਿਆ ਉਹਦੇ ਖੁਜਲੀ ਤਾਂ ਉੱਥੇ ਹੀ ਬੰਦ ਹੋ ਜਾਣੀ ਹੈ, ਕਿਉਂਕਿ ਰੋਮਾਂ ਦੇ ਵਿੱਚ ਕਿਰਮ ਰੁਕ ਜਾਂਦੇ ਆ। ਇੱਕ ਲਾਉਣ ਵਾਲੀ, ਇੱਕ ਖਾਣ ਵਾਲੀ, ਇਹ ਦੋਨੋਂ ਪ੍ਰੋਪਰ ਚੱਲਦੀਆਂ ਦੋਨਾਂ ਦਵਾਈਆਂ ਦੇ।
ਠੀਕ ਹੈ।
ਅਸਥਮਾ ਕੀ ਚੀਜ਼ ਆ? ਜਿਵੇਂ ਆ ਫੇਫੜਾ ਹੈ, ਇਹਦੇ 'ਚ ਨਜ਼ਲਾ ਜਾ ਜਾ ਕੇ, ਰੇਸ਼ਾ ਜਾ ਜਾ ਕੇ ਇੰਨਾ ਬਲੌਕ ਹੋ ਗਿਆ, ਹਵਾ ਨੂੰ ਸਾਫ਼ ਕਰਨ ਵਾਲੀਆਂ ਨਾੜਾਂ ਬਲੌਕ ਹੋ ਗਈਆਂ, ਫੇਫੜਾ ਅੱਧਾ ਬਲੌਕ ਹੋ ਗਿਆ। ਜਿੰਨੀ ਸਰੀਰ ਨੂੰ ਹਵਾ ਦੀ ਲੋੜ ਹੈ ਉਨੀ ਫੇਫੜੇ 'ਚ ਨਹੀਂ ਜਾਂਦੀ, ਤੇ ਉਹ ਫਿਰ ਜਿੱਥੇ ਦੋ ਟਾਈਮ ਦੋ ਵਾਰੀ ਸਾਹ ਲੈਂਦਾ, ਉਹਨੇ ਟਾਈਮ 'ਚ ਉਹਨੇ ਤਿੰਨ ਜਾਂ ਚਾਰ ਵਾਰੀ ਸਾਹ ਲੈਣਾ, ਉਹਨੂੰ ਆਪਾਂ ਅਸਥਮਾ ਕਹਿੰਦੇ ਆ। ਤੇ ਮੈਂ ਕੱਦ ਵਾਲੀ ਦਵਾਈ ਸਪੈਸ਼ਲ ਨਾ, 3 ਮਹੀਨਿਆਂ 'ਚ 3 ਇੰਚ ਦੀ ਗਾਰੰਟੀ ਹੈ। ਉਹ ਅਸੀਂ ਦਵਾਈ ਦਿੰਦੇ, ਮਾਂ ਪਿਓ ਦੇ ਸਾਹਮਣੇ ਕੱਦ ਨਾਪ ਕੇ ਪਰਚੀ ਬਣਾਈ ਜਾਂਦੀ ਆ। ਮਹੀਨੇ ਦਵਾਈ ਦੇ ਕੇ ਮਹੀਨੇ ਬਾਅਦ ਫੇਰ ਨਾਪਿਆ ਜਾਂਦਾ, ਉਹ ਤੋਂ ਬਾਅਦ ਮਹੀਨੇ ਦਵਾਈ ਕੇ ਫੇਰ ਨਾਪਿਆ ਜਾਂਦਾ। 3 ਮਹੀਨਿਆਂ 'ਚ ਮੇਰੀ 3 ਇੰਚ ਦੀ ਗਾਰੰਟੀ ਹੈ।
ਅੱਜ ਕੱਲ੍ਹ ਲੜਕੇ ਲੜਕੀ ਦਾ ਵਿਆਹ ਹੁੰਦਾ 2 ਸਾਲ, 4 ਸਾਲ, 5 ਸਾਲ, ਕਿਸੇ ਦੇ 10-10 ਸਾਲ ਬੱਚਾ ਨਹੀਂ ਹੁੰਦਾ।
ਉਹਦੇ ਤੋਂ ਅਸੀਂ ਲੇਡੀ ਤੇ ਜੈਂਟਸ ਦੋਨਾਂ ਨੂੰ ਹੀ ਦਵਾਈ ਦਿੰਦੇ ਆ। ਜਿਹੜਾ ਜੈਂਟਸ ਆ ਤੇ ਉਹਨੂੰ ਅਸੀਂ ਦਵਾਈ ਦਿੰਦੇ ਆ ਬੀਰਜ ਬਣਾਉਣ ਵਾਲੀ ਗ੍ਰੰਥੀ ਨੂੰ ਸਟਰੋਂਗ ਕਰਨ ਲਈ ਤੇ ਜਨਨ ਕਣਾਂ ਨੂੰ ਸਟਰੋਂਗ ਕਰਨ ਲਈ। ਇਸੇ ਤਰ੍ਹਾਂ ਅਸੀਂ ਜਿਹੜਾ ਮਤਲਬ ਲੇਡੀਜ਼ ਆ, ਉਹਨੂੰ ਯੂਟਰਸ ਨੂੰ ਸਟਰੋਂਗ ਕਰਨ ਲਈ ਤੇ ਜਨਨ ਕਣਾਂ ਨੂੰ ਸਟਰੋਂਗ ਕਰਨ ਲਈ ਦਵਾਈ ਦਿੰਦੇ ਆ ਔਰ ਉਹਨੂੰ ਪੋਜ਼ਿਟਿਵਿਟੀ ਮਤਲਬ ਕਹਿਣ ਦਾ ਦਿੱਤੀ ਜਾਂਦੀ ਹੈ ਕਾਉਂਸਲਿੰਗ ਕਰਕੇ।
ਬਚਪਨ ਤੋਂ ਜਿਹੜੇ ਪੈਰਾਂ ਦੇ ਵਿੱਚ ਪ੍ਰੋਬਲਮ,
ਆ ਇਦਾਂ ਇਦਾਂ ਪੈਰ ਅੱਡੀਆਂ ਚੱਕਦੀ ਸੀ, ਐ ਡਿੱਗ ਪੈਂਦੀ ਸੀ, ਉਹ ਐ ਤੁਰੀ ਜਾਂਦੀ ਐਦਾਂ, ਤੇ ਉਹ ਡਿੱਗ ਪੈਂਦੀ ਸੀ ਨਾਲੇ।
ਮਤਲਬ ਇੱਦਾਂ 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 ਤੁਰਦੀ ਸੀ ਉਹ, ਅੱਡੀ ਥੱਲੇ ਨਹੀਂ ਸੀ ਲਾਉਂਦੀ, ਪੰਜਿਆਂ ਦੇ ਭਾਰ ਹੀ ਜਦ ਰਿੜਦੀ ਸੀਗੀ।
ਤੇ ਹੁਣ ਕਿੰਨੇ ਚਿਰ ਦਵਾਈ ਖਾਧੀ ਤੁਸੀਂ?
ਇੱਕੇ ਮਹੀਨਾ 'ਚ,
ਇਹ ਤੇ ਇੱਕ ਮਹੀਨੇ ਦਾ, ਹੁਣ ਦੂਸਰੇ ਮਹੀਨੇ ਦੀ ਲੱਗਣ ਲੱਗ ਪਈ।
ਤੇ ਅੱਡੀਆਂ ਹੁਣ ਲੱਗਣ ਲੱਗ ਪਈਆਂ।
ਇੱਕੇ ਮਹੀਨੇ 'ਚ ਲੱਗਣ ਲਾਤੀਆਂ।
ਪ੍ਰੋਬਲਮ ਕੀ ਸੀ ਤੁਹਾਨੂੰ?
ਲੱਤ 'ਚ ਦਰਦ, ਖਲੋਣ ਨਹੀਂ ਹੁੰਦਾ, ਬਹੁਤ ਔਖਾ ਸੀ।
ਹੁਣ ਫਰਕ ਪਿਆ ਅੱਗੇ ਨੂੰ?
ਹਾਂਜੀ ਹਾਂਜੀ, ਫਰਕ ਆ, ਕਿਰਪਾ ਵਾਹਿਗੁਰੂ ਦੀ।
ਨਹੀਂ, ਜਿਨ੍ਹਾਂ ਦੇ ਗੋਡੇ ਦੁਖਦੇ ਆ, ਮੋਢਿਆਂ ਦਾ, ਜੋੜਾਂ ਦਾ ਦਰਦ ਆ।
ਗੋਡਿਆਂ ਵਾਲਾ ਜਿਹੜਾ ਮਰੀਜ਼ ਆ, ਮੈਂ ਕਹਿੰਦਾ ਮੇਰੇ ਕੋਲ ਫਿੱਟ ਕਰਾ ਕੇ 3 ਮਹੀਨੇ ਦਵਾਈ ਲਵੇ, 3 3.5 ਮਹੀਨੇ ਲਾਸਟ, ਜਿੰਨੇ ਮਰਜ਼ੀ ਖਰਾਬ ਆ, ਜੇ ਉਹ ਠੀਕ ਨਹੀਂ, ਮੈਂ ਕਹਿੰਦਾ ਮੇਰੀ ਹਿੱਕ 'ਚ ਵੱਜ ਜਾ ਕੇ।
ਹਾਂਜੀ, ਚਲੋ ਜੀ, ਚਾਹੇ ਤੁਸੀਂ ਕੈਂਸਰ ਦੇ ਮਰੀਜ਼ ਹੋ, ਚਾਹੇ ਤੁਹਾਡੇ ਗੋਡੇ ਮੋਢੇ ਜੋੜਾਂ ਦੇ ਵਿੱਚ ਦਰਦ ਹੈ, ਚਾਹੇ ਤੁਹਾਨੂੰ ਡਾਕਟਰਾਂ ਨੇ ਕਹਿਤਾ ਵੀ ਤੁਹਾਡੇ ਗੋਡੇ ਬਦਲਣੇ ਪੈਣੇ ਆ, 2 ਲੱਖ ਰੁਪਏ ਦਾ ਇੱਕ ਗੋਡਾ ਤੇ 4 ਲੱਖ ਦੇ ਦੋ ਗੋਡੇ, ਚਾਹੇ ਤੁਹਾਡਾ ਕੱਦ ਲੰਮਾ ਤੁਸੀਂ ਕਰਨਾ, ਚਾਹੇ ਤੁਸੀਂ ਮੋਟੇ ਪਤਲੇ ਹੋਣਾ, ਚਾਹੇ ਤੁਸੀਂ ਮਤਲਬ ਕਿਸੇ ਵੀ ਤਰ੍ਹਾਂ ਦਾ ਇਲਾਜ ਕਰਾਉਣਾ ਚਾਹੁੰਦੇ ਹੋ, ਅਸਥਮਾ ਹੋ ਗਿਆ, ਤੁਹਾਨੂੰ ਖੁਜਲੀ ਆ, ਜਿਹਦੇ ਵਿੱਚ ਤੁਸੀਂ ਲੱਖਾਂ ਰੁਪਈਏ ਖਰਚਦੇ ਹੋ, ਹਸਪਤਾਲਾਂ ਵਿੱਚ ਗੇੜੇ ਮਾਰ ਮਾਰ ਕੇ ਅੱਕ ਚੁੱਕੇ ਹੋ, ਤੁਹਾਡਾ ਇਲਾਜ ਫੇਰ ਵੀ ਨਹੀਂ ਹੋਇਆ, ਜਾਂ ਤੁਸੀਂ ਆਪਰੇਸ਼ਨ ਵੀ ਕਰਾ ਲਿਆ ਪਰ ਆਪਰੇਸ਼ਨ ਕਰਾਉਣ ਤੋਂ ਬਾਅਦ ਵੀ ਤੁਹਾਡੀ ਸਮੱਸਿਆ ਦਾ ਹੱਲ ਨਹੀਂ ਹੋਇਆ, ਗੱਲ ਉੱਥੇ ਦੀ ਉੱਥੇ ਆ, ਪਰ ਤੁਸੀਂ ਤਾਂ ਲੱਖਾਂ ਰੁਪਈਏ ਖਰਚਦੇ ਹੈ ਨਾ। ਇਹਨਾਂ ਗੱਲਾਂ ਤੋਂ ਲੈ ਕੇ ਜੇ ਤੁਸੀਂ ਪਰੇਸ਼ਾਨ ਹੋ ਤੇ ਹੁਣ ਤੁਸੀਂ ਟੈਨਸ਼ਨ ਨਹੀਂ ਲੈਣੀ, ਤੁਹਾਨੂੰ ਮੈਂ ਸਹੀ ਜਗ੍ਹਾ ਤੇ ਲੈ ਕੇ ਆਇਆ, Baba Shri Chand ji desi dawakhana Kartarpur, ਜਿੱਥੇ ਬਹੁਤ ਦੂਰੋਂ ਦੂਰੋਂ ਲੋਕ ਆ ਕੇ ਆਪਣਾ ਸਫਲ ਇਲਾਜ ਕਰਾ ਰਹੇ ਆ। ਵੈਦ ਜਸਵੰਤ ਸਿੰਘ ਜੀ, ਜਿਨ੍ਹਾਂ ਦਾ ਬਹੁਤ ਲੰਬੇ ਸਾਲਾਂ ਦਾ ਤਜਰਬਾ, ਉਹ ਬਿਨਾਂ ਟੀਕਾ, ਬਿਨਾਂ ਪੱਟੀ, ਬਿਨਾਂ ਆਪਰੇਸ਼ਨ ਇੱਥੇ ਆਏ ਹੋਏ ਮਰੀਜ਼ਾਂ ਦਾ ਸਫਲ ਇਲਾਜ ਕਰਦੇ ਆ ਤੇ ਪੈਸੇ ਬਹੁਤ ਘੱਟ ਆ, ਦੇਸੀ ਦਵਾ ਦੇ ਕੇ ਸਹੀ ਇਲਾਜ ਕਰ ਰਹੇ ਆ। ਅੱਜ ਆਪਾਂ ਵੈਦ ਜੀ ਨਾਲ ਗੱਲਾਂ ਵੀ ਕਰਨੀਆਂ ਆ ਬਈ ਹੋਰ ਕੀ ਕੀ ਉਹ ਮਰੀਜ਼ਾਂ ਨੂੰ ਸੁਵਿਧਾਵਾਂ ਦੇ ਰਹੇ ਆ, ਕਿਵੇਂ ਉਹਨਾਂ ਨੂੰ ਠੀਕ ਕਰ ਰਹੇ ਆ। ਜਿੰਨੇ ਇੱਥੇ ਮਰੀਜ਼ ਆਏ ਹੋਏ ਆ, ਆਪਾਂ ਉਹਨਾਂ ਨੂੰ ਵੀ ਤੁਹਾਨੂੰ ਮਿਲਾਉਂਗੇ। ਆਪਾਂ ਹੁਣ ਅੰਦਰ ਚੱਲਦੇ ਆ ਤੇ ਕਰਾਉਂਦੇ ਆ ਗੱਲਬਾਤ। ਚਲੋ ਜੀ, ਹੁਣ ਆਪਾਂ ਤੁਹਾਨੂੰ ਵੈਦ ਜੀ ਨਾਲ ਮਿਲਾਉਂਦੇ ਆ। ਜੋ ਤੁਹਾਡੇ ਮਨ ਦੇ ਸਵਾਲ ਸੀਗੇ ਉਹ ਸਾਰੇ ਅੱਜ ਆਪਾਂ ਕਲੀਅਰ ਕਰਨੇ ਆ। ਵੈਦ ਜੀ, ਤੁਸੀਂ ਬਿਜ਼ੀ ਬਹੁਤ ਹੋ, ਪਰ ਮੈਂ ਚਾਹੁੰਦਾ ਵੀ ਮੈਨੂੰ 5 ਮਿੰਟ ਤੁਸੀਂ ਦੇ ਦਿਓ। ਬਹੁਤ ਸਾਰੀ ਪ੍ਰੋਬਲਮ ਵਿੱਚੋਂ ਲੋਕ ਲੰਘ ਰਹੇ ਆ, ਹਸਪਤਾਲਾਂ ਦੇ ਵਿੱਚ ਲੱਖਾਂ ਰੁਪਈਏ ਚੱਕੀ ਫਿਰਦੇ ਆ ਤੇ ਡਾਕਟਰ ਇਲਾਜ ਕਰ ਰਹੇ ਆ, ਪਰ ਫਿਰ ਵੀ ਇਲਾਜ ਨਹੀਂ ਹੋ ਰਿਹਾ। ਫਿਰ ਦੁਬਾਰਾ ਤੋਂ ਦੁਬਾਰਾ ਮਤਲਬ ਵਿਚਾਰੇ ਘਰ ਘਰ-ਬਾਰ ਵੇਚਣ ਤੱਕ ਚੱਲ ਜਾਂਦਾ ਮਰੀਜ਼ ਜਦੋਂ 4-4 5-5 ਲੱਖ ਰੁਪਏ ਲੱਗ ਜਾਂਦਾ। ਚਾਹੇ ਕਿਸੇ ਨੂੰ ਕੈਂਸਰ ਹੋਵੇ, ਕਿਸੇ ਨੇ ਕੱਦ ਲੰਮਾ ਕਰਨਾ, ਕਿਸੇ ਦੇ ਗੋਡਿਆਂ ਮੋਢਿਆਂ ਜੋੜਾਂ ਦਾ ਦਰਦ ਆ, ਕਿਸੇ ਦੀ ਬੱਚਾ ਨਹੀਂ ਹੋ ਰਿਹਾ, ਜਾਂ ਹੋਰ ਕਿਹੜੀਆਂ ਕਿਹੜੀਆਂ ਇਹੋ ਜਿਹੀਆਂ ਪ੍ਰੋਬਲਮਸ ਹੈਗੀਆਂ ਜਿਹੜਾ ਤੁਸੀਂ ਸਹੀ ਇਲਾਜ ਕਰਦੇ ਹੋ ਤਾਂ ਕਿ ਲੋਕ ਆਪਣਾ ਸਸਤੇ ਪੈਸੇ ਦੇ ਵਿੱਚ ਇਲਾਜ ਕਰਾ ਸਕਣ।
ਸਭ ਤੋਂ ਪਹਿਲਾ ਪੁਆਇੰਟ ਤਾਂ ਮੇਰਾ ਕੈਂਸਰ ਦੀ ਹੈ। ਕੈਂਸਰ ਦੀ ਦਵਾਈ ਆਪਾਂ ਫਰੀ ਦਿੰਦੇ ਆ, ਕੋਈ ਪੈਸਾ ਨਹੀਂ ਕਿਸੇ ਤੋਂ ਲੈਂਦੇ।
ਕੋਈ ਪੈਸਾ ਨਹੀਂ।
ਜਿਹਨੇ ਮੈਨੂੰ ਕੈਂਸਰ ਦੀ ਦਵਾਈ ਲਈ ਮਿਲਣਾ, ਸੋਮਵਾਰ ਤੋਂ ਸ਼ੁੱਕਰਵਾਰ ਤੱਕ ਮੁੱਲਾਂਪੁਰ ਦਾਖਾ 12 ਤੋਂ 3 ਮੈਂ ਕੈਂਸਰ ਦੀ ਦਵਾਈ ਦਿੰਦਾ, ਫਰੀ ਦੇਵਾਂਗੇ, ਕੋਈ ਪੈਸਾ ਨਹੀਂ, ਪਰਚੀ ਦਾ ਵੀ ਪੈਸਾ ਨਹੀਂ ਲੈਂਦੇ।
ਠੀਕ ਹੈ।
ਤੇ ਔਰ ਮੇਰੀ ਗਾਰੰਟੀ ਆ, ਜਿਹੜਾ ਬੰਦਾ 3 ਕੁ ਮਹੀਨੇ ਮੇਰੀ ਕੈਂਸਰ ਦੀ ਦਵਾਈ ਖਾ ਗਿਆ, ਮੁੜ ਕੇ ਕੈਂਸਰ ਲੱਭਣਾ ਨਹੀਂ ਕਿੱਥੇ ਗਿਆ। ਤੇ ਅਗਲਾ ਪੁਆਇੰਟ ਆ ਗਿਆ ਖੁਜਲੀ ਤੇ। ਖੁਜਲੀ ਦੀ ਦਵਾਈ 1 ਮਹੀਨੇ ਦੀ ਦਵਾਈ, ਜਿਨ੍ਹਾਂ ਦੇ ਵੀ ਆਪਾਂ ਕਹਿ ਲਈਏ ਵੀ ਆਹ ਕਰੋਨਾ ਵਾਲੇ ਇੰਜੈਕਸ਼ਨ ਲੱਗੇ, ਉਹਨਾਂ ਦੇ ਹਰ ਇੱਕ ਦੇ ਲਗਭਗ ਸਰੀਰ ਦੇ ਉੱਤੇ ਖੁਜਲੀ, ਦੰਦਾਂ ਤੇ ਸੁੱਕੀ ਖੁਰਕ, ਹਾਂਜੀ, ਸਾਈਡ ਇਫੈਕਟ ਹੋਣ ਨਾਲ ਬਹੁਤ ਦੁਨੀਆ ਦੇ ਲੋਕਾਂ ਦਾ ਵੀ ਇਹ ਕਹਿ ਲਓ ਸਰੀਰ ਦੇ ਉੱਤੇ ਧੱਬੇ ਪੈ ਗਏ, ਕਿਸੇ ਦੇ ਕਾਲੇ, ਕਿਸੇ ਦੇ ਲਾਲ, ਕਿਸੇ ਦੇ ਕੁਛ, ਕਿਸੇ ਦੇ ਕੁਛ।
ਸਾਈਡ ਇਫੈਕਟ ਹੋਇਆ ਹੈ।
ਉਹ ਮਰੀਜ਼ ਨੂੰ ਦਵਾਈ ਮੈਂ 9000 ਰੁਪਏ ਦੀ ਦਵਾਈ ਆ ਮਹੀਨੇ ਦੀ, 3 ਤੋਂ 4 ਮਹੀਨੇ ਲਾਸਟ ਹੈ, ਵੈਸੇ ਤਾਂ 3 ਮਹੀਨੇ ਹੀ ਬਹੁਤ ਆ। ਜਿਹੜਾ 15 ਦਿਨ ਦਵਾਈ ਲੈ ਗਿਆ, ਉਹਦੇ ਖੁਜਲੀ ਤਾਂ ਉੱਥੇ ਹੀ ਬੰਦ ਹੋ ਜਾਣੀ ਹੈ, ਕਿਉਂਕਿ ਰੋਮਾਂ ਦੇ ਵਿੱਚ ਕਿਰਮ ਰੁਕ ਜਾਂਦੇ ਆ। ਇੱਕ ਲਾਉਣ ਵਾਲੀ, ਇੱਕ ਖਾਣ ਵਾਲੀ, ਇਹ ਦੋਨੋਂ ਪ੍ਰੋਪਰ ਚੱਲਦੀਆਂ ਦੋਨਾਂ ਦਵਾਈਆਂ ਨੇ।
ਠੀਕ ਹੈ।
9000 ਰੁਪਏ ਦੀ ਦਵਾਈ ਆ ਮਹੀਨੇ ਦੀ, ਤੇ 3 ਕੁ ਮਹੀਨੇ ਮੇਰਾ ਖਿਆਲ ਆ ਵੀ ਕੋਈ ਚੱਲਦਾ ਨਹੀਂ ਹੈਗਾ। ਤੇ ਰਹੀ ਗੱਲ ਗਠੀਏ ਦੀ, ਗਠੀਏ ਦੀ ਦਵਾਈ ਜਿਹੜੀ ਵੀ ਲੋਕ ਲੈਣ, ਮਤਲਬ ਕਹਿਣ ਦਾ ਲੈਂਦੇ ਆ, ਉਹਦੇ 'ਚ ਸਟੇਰਾਇਡ ਆ। ਤੇ ਸਟੇਰਾਇਡ ਮੇਰਾ ਤਾਂ ਸਿੱਧਾ ਜਿਹਾ ਪੁਆਇੰਟ ਆ, ਮੈਂ ਗਠੀਏ ਦੀ ਦਵਾਈ ਦੇਣ ਦਾ ਇੱਕ ਢੰਗ ਤਰੀਕਾ ਹੈ।
ਲੈਣ ਦਾ ਵੀ ਢੰਗ ਤਰੀਕਾ, ਦੇਣ ਦਾ ਵੀ ਢੰਗ ਤਰੀਕਾ।
ਹਾਂਜੀ।
ਅੱਜ ਦੇ ਟਾਈਮ 'ਚ ਤੁਸੀਂ ਟੈਸਟ ਕਰਵਾ ਲਓ ਵੀ ਅੱਜ ਗਠੀਆ ਕਿੰਨਾ ਪੁਆਇੰਟਾਂ 'ਚ। ਮਹੀਨੇ ਦੀ ਦਵਾਈ ਲਓ, ਮਹੀਨੇ ਦੀ ਦਵਾਈ ਲੈਣ ਤੋਂ ਬਾਅਦ ਉਹ 20 ਦਿਨ ਜਾਂ 15 ਦਿਨ ਦਵਾਈ ਖਾਣ ਤੋਂ ਬਾਅਦ ਇੱਕ ਇੱਕ ਡੰਗ ਉਹ ਦਵਾਈ ਮਿਸ ਕਰਕੇ ਦੇਖੇ ਬੰਦਾ। ਇੱਕ ਇੱਕ ਡੰਗ ਦਵਾਈ ਮਿਸ ਕਰਨ ਨਾਲੋਂ ਪਤਾ ਲੱਗ ਜੇ ਤਾਂ ਉਹੀ ਹਾਲਾਤ ਹੋ ਗਏ ਪਹਿਲਾਂ ਨਾਲੋਂ, ਫਿਰ ਉਹ ਸਟੇਰਾਇਡ ਉਹਦੇ ਮਾਰੋ ਜੁੱਤੀਆਂ, ਉਹ ਖਾਣ ਯੋਗ ਨਹੀਂ। ਤੇ ਜੇ ਦੇਖਿਆ ਵੀ ਸਟੇਰਾਇਡ ਉਹ ਦਵਾਈ ਛੱਡਣ ਨਾਲ ਫਾਲਟ ਕੋਈ ਨਹੀਂ ਹੈਗਾ, ਫਿਰ ਉਹ ਦਵਾਈ ਖਾਓ। ਖਾਣ ਤੋਂ ਮਹੀਨਾ ਬਾਅਦ ਫਿਰ ਦੁਬਾਰਾ ਟੈਸਟ ਕਰਵਾਓ। ਸਪੋਜ਼ ਕਰੋ ਜਿਹੜਾ ਚਾਲੂ ਕੀਤੀ ਉਹ 100 ਸੀ, ਵੀ 100 ਸੀਗਾ, ਤੇ ਜਦੋਂ ਆਪਾਂ ਦੁਬਾਰਾ ਮਤਲਬ ਮਹੀਨੇ ਬਾਅਦ ਟੈਸਟ ਕਰਵਾਉਣਾ ਤੇ ਉਦੋਂ ਆਪਾਂ ਕਹਿ ਲਈਏ ਵੀ ਉਹ 60 ਤੋਂ 75 ਚ ਆਉਣਾ ਚਾਹੀਦਾ, ਜੇ ਤਾਂ ਉਹ ਦਵਾਈ ਕਾਰਗਰ ਹੈ।
ਅੱਜ ਕੱਲ੍ਹ ਲੜਕੇ ਲੜਕੀ ਦਾ ਵਿਆਹ ਹੁੰਦਾ 2 ਸਾਲ, 4 ਸਾਲ, 5 ਸਾਲ, ਕਿਸੇ ਦੇ 10-10 ਸਾਲ ਬੱਚਾ ਨਹੀਂ ਹੁੰਦਾ।
ਉਹਦੇ ਤੋਂ ਅਸੀਂ ਲੇਡੀ ਤੇ ਜੈਂਟਸ ਦੋਨਾਂ ਨੂੰ ਹੀ ਦਵਾਈ ਦਿੰਦੇ ਆ। ਜਿਹੜਾ ਜੈਂਟਸ ਆ ਤੇ ਉਹਨੂੰ ਅਸੀਂ ਦਵਾਈ ਦਿੰਦੇ ਆ ਬੀਰਜ ਬਣਾਉਣ ਵਾਲੀ ਗ੍ਰੰਥੀ ਨੂੰ ਸਟਰੋਂਗ ਕਰਨ ਲਈ ਤੇ ਜਨਨ ਕਣਾਂ ਨੂੰ ਸਟਰੋਂਗ ਕਰਨ ਲਈ। ਇਸੇ ਤਰ੍ਹਾਂ ਅਸੀਂ ਜਿਹੜਾ ਮਤਲਬ ਲੇਡੀਜ਼ ਆ ਉਹਨੂੰ ਯੂਟਰਸ ਨੂੰ ਸਟਰੋਂਗ ਕਰਨ ਲਈ ਤੇ ਜਨਨ ਕਣਾਂ ਨੂੰ ਸਟਰੋਂਗ ਕਰਨ ਲਈ ਦਵਾਈ ਦਿੰਦੇ ਆ, ਔਰ ਉਹਨੂੰ ਪੋਜ਼ਿਟਿਵਿਟੀ ਮਤਲਬ ਕਹਿਣ ਦਾ ਦਿੱਤੀ ਜਾਂਦੀ ਹੈ ਕਾਉਂਸਲਿੰਗ ਕਰਕੇ। ਜਦੋਂ ਪੋਜ਼ਿਟਿਵਿਟੀ ਉਹਦੇ ਦਿਮਾਗ 'ਚ ਆ ਗਈ ਤੇ ਜਿਹੜਾ ਉਹ ਜਦੀ ਕਨਸੀਵ ਹੋ ਜਾਂਦਾ ਹੈ। ਮੇਰੀ ਗਰੰਟੀ ਹੈ, ਜਿਹੜਾ ਬੰਦਾ 2-2.5 ਮਹੀਨੇ ਮੇਰੇ ਤੋਂ ਦਵਾਈ ਲੈ ਗਿਆ ਬੱਚੇ ਦੀ, ਚਾਹੇ 20 ਸਾਲ ਪੁਰਾਣਾ ਕੇਸ ਕਿਉਂ ਨਹੀਂ, ਗਰੰਟੀ ਨਾਲ ਦਵਾਈ ਦੇਵਾਂਗੇ।
ਚਾਹੇ ਕਿਸੇ ਨੂੰ ਸਰਵਾਈਕਲ ਆ, ਚਾਹੇ ਕਿਸੇ ਦੇ ਗੋਡੇ ਨਹੀਂ ਚੱਲਦੇ, ਚਾਹੇ ਕਿਸੇ ਦੇ ਮੋਢੇ ਦੁਖਦੇ, ਚਾਹੇ ਕਿਸੇ ਦੇ ਬੈਕ ਪੇਨ ਆ, ਕਿਸੇ ਦੇ ਪਿੱਛੇ ਇੱਥੋਂ ਗਿੱਟਿਆਂ ਤੱਕ ਜਾਂਦੀ ਪੇਨ।
ਉਹ ਤੇ ਆਮ ਹੀ ਕਰਦੇ ਆ, ਉਹ ਤੇ ਆਮ ਹੀ ਕਰਦੇ ਆ। ਅਸਥਮੇ ਦੀ ਦਵਾਈ ਦਿੰਦੇ ਆ, 3 ਕੁ ਮਹੀਨਿਆਂ ਦਾ ਕੋਰਸ ਹੈ। ਅਸਥਮਾ ਕੀ ਚੀਜ਼ ਹੈ? ਜਿਵੇਂ ਆ ਫੇਫੜਾ ਹੈ, ਇਹਦੇ 'ਚ ਨਜ਼ਲਾ ਜਾ ਜਾ ਕੇ, ਰੇਸ਼ਾ ਜਾ ਜਾ ਕੇ ਇੰਨਾ ਬਲੌਕ ਹੋ ਗਿਆ, ਹਵਾ ਨੂੰ ਸਾਫ਼ ਕਰਨ ਵਾਲੀਆਂ ਨਾੜਾਂ ਬਲੌਕ ਹੋ ਗਈਆਂ, ਫੇਫੜਾ ਅੱਧਾ ਬਲੌਕ ਹੋ ਗਿਆ। ਜਿੰਨੀ ਸਰੀਰ ਨੂੰ ਹਵਾ ਦੀ ਲੋੜ ਹੈ ਉਨੀ ਫੇਫੜੇ 'ਚ ਨਹੀਂ ਜਾਂਦੀ, ਤੇ ਉਹ ਫਿਰ ਜਿੱਥੇ ਦੋ ਟਾਈਮ ਦੋ ਵਾਰੀ ਸਾਹ ਲੈਂਦਾ, ਉਹਨੇ ਟਾਈਮ 'ਚ ਉਹਨੇ ਤਿੰਨ ਜਾਂ ਚਾਰ ਵਾਰੀ ਸਾਹ ਲੈਣਾ, ਉਹਨੂੰ ਆਪਾਂ ਅਸਥਮਾ ਕਹਿੰਦੇ ਆ।
ਸਾਨੂੰ ਦੋ ਤਰ੍ਹਾਂ ਦੇ ਬੰਦੇ ਮਿਲਦੇ, ਕੋਈ ਕਹਿੰਦੇ ਅਸੀਂ ਮੋਟੇ ਹੋਣਾ ਜਿਹੜੇ ਪਤਲੇ ਆ, ਤੇ ਜਿਹੜੇ ਮੋਟੇ ਆ ਉਹ ਕਹਿੰਦੇ ਅਸੀਂ ਪਤਲੇ ਹੋਣਾ।
ਹਾਂਜੀ।
ਦੋਨਾਂ ਦਾ ਕੋਈ ਕਰਦੇ ਹੋ ਤੁਸੀਂ?
ਜਿਹੜਾ ਮੋਟਾਪੇ ਦੀ ਦਵਾਈ ਆ, ਮੋਟਾਪੇ ਦੀ ਦਵਾਈ ਅਸੀਂ ਸਪੈਸ਼ਲ ਤਿਆਰ ਕਰਦੇ ਹਾਂ। ਉਹ ਜਿਹੜੀ ਸਪੈਸ਼ਲ ਦਵਾਈ ਆ ਉਹਦੇ ਵਿੱਚ ਕੀ ਆ ਕਿ ਪਹਿਲੇ ਮਹੀਨੇ ਮੈਂ ਸਿਰਫ ਮੋਟਾਪਾ ਘਟਾਉਣ ਦੀ ਗਾਰੰਟੀ ਨਹੀਂ ਦਿੰਦਾ ਪਹਿਲੇ ਮਹੀਨੇ, ਕਿਉਂਕਿ ਬਹੁਤ ਲੋਕਾਂ ਨੂੰ ਜੇ ਆਪਾਂ ਕਿਸੇ ਡਾਕਟਰ ਨੂੰ ਜਾਂ ਵੈਦ ਨੂੰ ਸਵਾਲ ਕਰਾਂਗੇ ਨਾ ਜਾ ਕੇ ਵੀ ਮੋਟਾਪਾ ਕਿਉਂ ਵੱਧਦਾ ਹੈ, ਉਹਦਾ ਇੱਕੋ ਹੀ ਪੁਆਇੰਟ ਹੁੰਦਾ ਵੀ ਖਾਣ ਪੀਣ ਨਾਲ। ਮੈਂ ਸਿੱਧਾ ਜਿਹਾ ਕਹਿੰਦਾ ਵੀ ਖਾਣ ਪੀਣ ਦਾ ਜੋ ਢੰਗ ਤਰੀਕਾ ਆਊਟ ਹੁੰਦਾ ਉਦੋਂ ਵੱਧਦਾ, ਤੇ ਖਾਣ ਪੀਣ ਨਾਲ ਮੋਟਾਪਾ ਨਹੀਂ ਵੱਧਦਾ। ਖਾਣ ਪੀਣ ਦਾ ਟਾਈਮ ਸਿਰ ਜਿੰਨਾ ਮਰਜ਼ੀ ਖਾ ਲਓ ਤੇ ਕਦੇ ਮੋਟਾਪਾ ਨਹੀਂ ਵੱਧਦਾ, ਜਦੋਂ ਖਾਣ ਪੀਣ ਦਾ ਢੰਗ ਤਰੀਕਾ ਆਊਟ ਹੁੰਦਾ। ਹੁਣ ਮੈਂ ਇਹਦੇ ਢੰਗ ਤਰੀਕੇ ਦੀ ਆਊਟ ਕਰਦਾ। ਅੱਜ ਤੋਂ ਆਪਾਂ 30-35 ਸਾਲ ਪਿੱਛੇ ਚੱਲ ਜਾਈਏ, ਉਦੋਂ ਲੋਕੀ ਜਿੰਨਾ ਮਰਜ਼ੀ ਖਾਈ ਜਾਣ, ਜਿੰਨਾ ਮਰਜ਼ੀ ਉਹ ਕਰੀ ਜਾਣ ਤੇ ਕੰਮ ਕਰਦੇ ਸੀ ਲੋਕੀ, ਉਹ ਸਾਰਾ ਕੌੜਾ ਕਸੜਾ ਨਿਕਲ ਜਾਂਦਾ ਸੀ। ਅੱਜ ਦੇ ਟਾਈਮ ਦੇ ਵਿੱਚ ਤੁਹਾਡੇ ਕੋਲ ਰੋਟੀ ਗਰਮ ਹੈ, ਸਬਜ਼ੀ ਗਰਮ ਹੈ। ਉਦੋਂ ਬੁੜੀਆਂ ਮਗਰ ਰੋਟੀ ਲੈ ਕੇ ਜਾਂਦੀ, ਸਾਡੀ ਰੋਟੀ ਪਾਣੀ ਠੰਡਾ ਹੋ ਜਾਂਦਾ ਸੀ। ਤੇ ਅੱਜ ਦੇ ਟਾਈਮ 'ਚ ਰੋਟੀ ਲਹਿੰਦੀ ਲਹਿੰਦੀ ਆ, ਸਬਜ਼ੀ ਗਰਮ ਹੈ, ਪਾਣੀ ਠੰਡਾ ਫਰਿੱਜ ਦਾ। ਉਦੋਂ ਫਰਿੱਜ ਦਾ ਨਾਂ ਤੇ ਨਹੀਂ ਸੀ ਸਾਡੇ ਕੋਲ, ਮੋਟਰ ਦਾ ਜਾਂ ਘੜੇ ਦਾ ਪਾਣੀ ਹੁੰਦਾ ਸੀ। ਉਹ ਜਦੋਂ ਆਪਾਂ ਰੋਟੀ ਬੁਰਕੀ ਕਈ ਵਾਰੀ ਆਪਣੇ ਕੋਲ ਹੱਥ 'ਚ ਫੜਨੀ ਹੁੰਦੀ ਤੇ ਆਪਾਂ ਮੂੰਹ 'ਚ ਪਾ ਲੈਂਦੇ ਹਾਂ, ਸਬਜ਼ੀ ਗਰਮ ਹੈ, ਉਹ ਬੰਦਾ ਮੂੰਹ 'ਚ ਜੇ ਗਰਮ ਪਾਈ ਗਈ ਕੱਢਦਾ ਥੋੜ੍ਹੀ ਹੈ, ਅੰਦਰ ਹੀ ਲੰਘਾਉਂਦਾ। ਉਸ ਤੋਂ ਅੱਗੇ ਪਾਣੀ ਜਿਹੜਾ ਉਹ ਠੰਡਾ ਹੈ, ਉਹ ਇੱਕਦਮ ਲੀਵਰ ਗਰਮ ਸੀ, ਇੱਕਦਮ ਠੰਡਾ ਹੋ ਗਿਆ।
ਉਹ ਲੀਵਰ ਦੇ ਜਿਗਰ ਦੇ ਪਾਚਕ ਰਸ ਬਣਾਉਣ ਵਾਲੇ ਸੈੱਲ ਖਤਮ ਹੋ ਜਾਂਦੇ। ਜਿੱਦਾਂ ਦਾ ਆਪਾਂ ਖਾਂਦੇ ਉੱਦਾਂ ਹੀ ਜਾ ਕੇ ਪਾਚਕ ਰਸ 'ਚ ਮਾਰਦਾ, ਉੱਦਾਂ ਹੀ ਜਾ ਕੇ ਉਹ ਮਲਬੇ 'ਚ ਮਾਰਦਾ। ਆਹ ਕਾਰਨ ਆ, ਹਾਂਜੀ, ਆਹ ਕਾਰਨ, ਹਾਂਜੀ, ਆਹ ਕਾਰਨ ਹੈ ਮੋਟਾਪਾ ਵਧਣ ਦਾ।
ਲਾਈਫ ਸਟਾਈਲ ਵੀ ਅਸਰ ਪਾਉਂਦਾ, ਲਾਈਫ ਸਟਾਈਲ।
ਅਸੀਂ ਸਭ ਤੋਂ ਪਹਿਲਾਂ ਪਹਿਲੇ ਮਹੀਨੇ ਸਾਡੀ ਲੀਵਰ ਤੇ ਜਿਗਰ ਦੇ ਪਾਚਕ ਰਸ ਬਣਾਉਣ ਵਾਲੇ ਸੈੱਲ ਹੀ ਪੈਦਾ ਕਰਦੀ ਹੈ ਪਹਿਲੇ ਮਹੀਨੇ ਦਵਾਈ, ਤੇ ਦੂਜੇ ਮਹੀਨੇ ਸਾਡਾ ਜਿਹੜਾ ਹਰ ਹਾਲਤ ਇਹ ਕਹਿ ਲਓ ਵੀ 7 ਕਿਲੋ ਸਾਡਾ, ਮੈਂ ਗਰੰਟੀ ਹੈ ਮੇਰੀ ਮਹੀਨੇ ਦੀ, 7-7 ਕਿਲੋ ਘਟਾਇਆ। ਜੇ 20 ਕਿਲੋ ਕਿਸੇ ਦਾ ਘਟ ਗਿਆ ਤੇ ਮੈਂ ਕਹਿੰਦਾ ਮੁੜ ਕੇ ਜ਼ਿੰਦਗੀ 'ਚ ਦੁਬਾਰਾ ਬਹਾਰ ਆ ਜਾਂਦੀ ਹੈ, ਲੋੜ ਹੀ ਨਹੀਂ ਪੈਂਦੀ। ਤੇ ਜਿਹੜੇ ਬੱਚਿਆਂ ਦਾ ਕੱਦ ਰੁਕ ਜਾਂਦਾ ਫਾਸਟ ਫੂਡ ਖਾਣ ਨਾਲ, ਤੇ ਮੈਂ ਕੱਦ ਵਾਲੀ ਦਵਾਈ ਸਪੈਸ਼ਲ ਨਾ 3 ਮਹੀਨੇ 'ਚ 3 ਇੰਚ ਦੀ ਗਰੰਟੀ ਹੈ। ਉਹ ਅਸੀਂ ਦਵਾਈ ਦਿੰਦੇ, ਮਾਂ ਪਿਓ ਦੇ ਸਾਹਮਣੇ ਕੱਦ ਨਾਪ ਕੇ ਪਰਚੀ ਬਣਾਈ ਜਾਂਦੀ ਆ। ਮਹੀਨੇ ਦਵਾਈ ਦੇ ਕੇ ਮਹੀਨੇ ਬਾਅਦ ਫੇਰ ਨਾਪਿਆ ਜਾਂਦਾ, ਉਹ ਤੋਂ ਬਾਅਦ ਮਹੀਨੇ ਦਵਾਈ ਕੇ ਫੇਰ ਨਾਪਿਆ ਜਾਂਦਾ। 3 ਮਹੀਨੇ 'ਚ ਮੇਰੀ 3 ਇੰਚ ਦੀ ਗਰੰਟੀ ਹੈ, 3 ਇੰਚ ਲੰਬਾ ਕਰ ਦੇਣੇ।
ਇਹ 3 ਮਹੀਨੇ 3 ਇੰਚ ਕੱਦ ਲੰਬਾ ਕਰ। ਸੋ ਤੁਸੀਂ ਆ ਜਾਓ, ਸਾਰੀਆਂ ਸਮੱਸਿਆਵਾਂ ਜਿਹੜੀਆਂ ਸੀਗੀਆਂ ਉਹ ਵੈਦ ਜੀ ਨੂੰ ਪੁੱਛੀਆਂ ਆ, ਤੇ ਜੇ ਤੁਸੀਂ ਕਿਸੇ ਵੀ ਸਮੱਸਿਆ ਨਾਲ ਜੂਝ ਰਹੇ ਹੋ ਤੇ ਆ ਜਾਓ, 3 ਮਹੀਨੇ 'ਚ ਬਹੁਤ ਘੱਟ ਰੇਟ 'ਚ ਤੁਹਾਡਾ ਇਲਾਜ।
ਤੇ ਮੈਂ ਇੱਥੇ ਇੱਕ ਦੋ ਗੱਲਾਂ ਹੋਰ ਕਹਿਣੀਆਂ ਚਾਹੁੰਦਾ। ਤੇ ਕਈ ਬੰਦੇ ਕਮੈਂਟਾਂ ਦੇ ਵਿੱਚ ਜਿਹੜਾ ਗਲਤ ਬੋਲਦੇ ਆ, ਮੈਂ ਉਹਨਾਂ ਨੂੰ ਕਹਿੰਦਾ ਜੇ ਕਿਸੇ ਨੂੰ ਮੇਰੇ ਨਾਲ ਕੋਈ ਦੁਸ਼ਮਣੀ ਆ, ਮੇਰੇ ਸਿੱਧਾ ਹਿੱਕ ਚੱਕ ਕੇ ਵੱਜ ਕੇ ਮੇਰੀ ਸੰਗਤ ਦੇ ਸਾਹਮਣੇ, ਦਵਾਈ ਲੈਣ ਆਏ ਹੋਏ ਮਰੀਜ਼ਾਂ ਦੇ ਸਾਹਮਣੇ ਬੈਠ ਕੇ ਗੱਲ ਕਰ ਲਈ।
ਹਾਂ,
ਤੇ ਅਦਰਵਾਈਜ਼ ਜਿਹੜਾ ਬੰਦਾ ਮੇਰੇ ਕੋਲ ਇੱਕ ਮੈਂ ਕਹਾਂ ਗੋਡਿਆਂ ਦੀ ਦਵਾਈ 3 ਮਹੀਨੇ 15 ਦਿਨ ਖਾਣ ਤੋਂ ਬਾਅਦ ਬੰਦਾ ਕਹਿੰਦਾ ਮੈਂ ਠੀਕ ਨਹੀਂ, ਮੈਂ ਉਹਨੂੰ ਚੰਗਾ ਨਹੀਂ ਮੰਨਦਾ। ਜੇ ਮੈਂ ਉਹ ਆਪਣਾ ਰਿਕਾਰਡ ਰੱਖੇ, ਤੇ ਮੈਂ ਕਹਿੰਦਾ ਜਿਹੜਾ ਬੰਦਾ 3 ਮਹੀਨੇ ਮੇਰੀ ਗੋਡਿਆਂ ਤੋਂ ਦਵਾਈ ਖਾ ਕੇ ਨਹੀਂ ਠੀਕ, ਮੈਂ ਕਹਿੰਦਾ ਮੇਰੀ ਹਿੱਕ 'ਚ ਵੱਜ ਕੇ ਲੱਕ ਵਾਲਾ 2 ਮਹੀਨੇ। ਤੇ ਜੇ ਕੋਈ ਇੱਦਾਂ ਕਹਿੰਦਾ ਤਾਂ ਗੱਲ ਕਰੋ। ਤੇ
ਸੋ ਕਿਸੇ ਨੇ ਵੀ ਤੁਹਾਨੂੰ ਇੱਦਾਂ ਦੀ ਗਰੰਟੀ ਨਹੀਂ ਦੇਣੀ, ਕਿਸੇ ਨੇ ਵੀ ਤੁਹਾਨੂੰ ਇੰਨੀਆਂ ਕਲੀਅਰ ਕੱਟ ਗੱਲਾਂ ਨਹੀਂ ਕਹਿਣੀਆਂ, ਸਾਰਾ ਕੁਝ ਕਰਦਾ। ਹੁਣ ਵੈਦ ਜੀ ਇਲਾਜ ਕਿੱਦਾਂ ਕਰਦੇ ਆ, ਜਿਹੜੇ ਇੱਥੇ ਮਰੀਜ਼ ਆਏ ਹੋਏ ਆ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਵੀ ਵਾਕਈ ਫਰਕ ਪੈ ਰਿਹਾ ਉਹਨਾਂ ਨੂੰ। ਚਲੋ ਜੀ, ਅੱਜ ਇੱਥੇ ਇੱਕ ਬਹੁਤ ਵੱਡਾ ਚਮਤਕਾਰ ਹੋਇਆ, ਉਹ ਚਮਤਕਾਰ ਵੀ ਦਿਖਾਉਂਦੇ ਆ। ਤੁਸੀਂ ਸੋਚਦੇ ਹੋਣੇ ਆ ਵੀ ਜਦੋਂ ਕੈਂਸਰ ਦਾ ਮਰੀਜ਼ ਆਉਂਦਾ ਤਾਂ ਲੋਕ ਡਰਨ ਲੱਗ ਪੈਂਦੇ ਵੀ ਬਈ ਕੈਂਸਰ ਦਾ ਤਾਂ ਇਲਾਜ ਹੀ ਹੈ ਨਹੀਂ, ਪਰ ਵੈਦ ਜੀ ਨੇ ਅੱਜ ਹੱਥ ਦੇ ਸਰੋਂ ਜਮਾਤੀ ਆ। ਜਦੋਂ ਡਾਕਟਰਾਂ ਕੋਲ ਜਾਂਦੇ ਸੀ ਉਹ ਕਹਿੰਦੇ ਜੀ ਤੁਸੀਂ ਕੀਮੋ ਕਰਾ ਲਓ ਜਾਂ ਤੁਸੀਂ ਮਹਿੰਗੇ ਮਹਿੰਗੇ ਲੱਖਾਂ ਰੁਪਈਏ ਦੇ ਇਲਾਜ ਕਰਾ ਲਓ। ਵੈਦ ਜੀ ਨੇ ਸਰਦਾਰ ਜੀ ਨੂੰ ਕੈਂਸਰ ਦੀ ਦਵਾਈ ਦਿੱਤੀ, ਦਿੱਤੀ ਵੀ ਫ੍ਰੀ ਦੇ ਵਿੱਚ, ਤੇ ਉਹਦਾ ਰਿਜ਼ਲਟ ਕੀ ਹੈ ਪੁੱਛ ਲੈਂਦੇ ਆ। ਸਰਦਾਰ ਜੀ, ਤੁਸੀਂ ਕੈਂਸਰ ਦੇ ਮਰੀਜ਼ ਸੀਗੇ, ਤੁਸੀਂ ਹਸਪਤਾਲ 'ਚ ਗਏ ਆ ਤੇ ਡਾਕਟਰ ਤੁਹਾਨੂੰ ਕੀ ਕਹਿੰਦੇ ਪਹਿਲਾਂ ਉਹ ਦੱਸ ਦਿਓ।
ਹਾਂਜੀ ਹਾਂਜੀ। ਉਹ ਡਾਕਟਰ ਤੇ ਉਹ ਕਹਿੰਦੇ ਵੀ ਪਤਾ ਨਹੀਂ ਮੰਜੇ ਤੇ ਬੈੱਡ ਤੇ ਰਹਿ ਜਾਣਾ ਜਾਂ ਕੀ ਰਹਿਣਾ, ਉਹ ਤੇ ਇਸ ਤਰ੍ਹਾਂ ਵੀ ਕਹਿੰਦੇ ਸੀਗੇ।
ਹੂੰ
ਬਾਕੀ ਇਹ ਆ ਵੀ ਜੋ ਪਰਮਾਤਮਾ ਨੇ ਕੀਤਾ, ਇਹਨਾਂ ਦੀ ਸਿਰਫ ਐਡ ਪੜ੍ਹੀ ਆ, ਐਡ ਪੜ੍ਹ ਕੇ ਅਸੀਂ ਇੱਥੇ ਆ ਗਏ ਇਹਨਾਂ ਕੋਲ।
ਹੂੰ ਨਹੀਂ, ਤੁਹਾਨੂੰ ਡਾਕਟਰਾਂ ਨੇ ਕਿਹਾ ਸੀ ਵੀ ਸਾਡੀ ਕੀਮੋ ਵੀ ਹੋਣੀ ਆ?
ਹਾਂਜੀ ਹਾਂਜੀ ਹਾਂਜੀ, ਉਹਨਾਂ ਕਿਹਾ ਸੀ 6 ਹਫ਼ਤੇ ਆਹ ਦਵਾਈ ਚੱਲੇਗੀ, 6 ਹਫ਼ਤੇ ਆਹ ਕਰੇਗੀ, ਇਸ ਤਰ੍ਹਾਂ ਕਰਕੇ ਉਹਨੇ ਦੱਸਿਆ।
ਤੇ ਜਿਹੜੀ ਤੁਸੀਂ ਹੁਣ 4 ਮਹੀਨੇ ਦਵਾਈ ਵੈਦ ਜੀ ਨੇ ਦਿੱਤੀ ਆ, ਉਹਦਾ ਰਿਜ਼ਲਟ ਕੀ ਹੈਗਾ?
ਉਹਦਾ ਰਿਜ਼ਲਟ ਬਹੁਤ ਵਧੀਆ ਜੀ। ਇਹਨਾਂ ਨੇ ਨਹੀਂ ਕਿਹਾ ਵੈਸੇ ਉਹ ਆਪਣੇ ਚੈੱਕ ਕਰਾਉਣ ਵਾਸਤੇ, ਅਸੀਂ ਆਪਣੇ ਤੌਰ 'ਤੇ ਚੈੱਕ ਕਰਾਇਆ, ਉਹ ਕਲੀਅਰ ਹੈ।
ਹਾਂਜੀ ਵੈਦ ਜੀ, ਇਹ ਗੱਲਾਂ ਕੋਈ ਬੰਦਾ ਨਹੀਂ ਯਕੀਨ ਕਰ ਸਕਦਾ ਵੀ ਇਦਾਂ ਵੀ ਪੋਸੀਬਲ ਹੋ ਸਕਦਾ।
ਤੁਹਾਡੇ ਇੱਕ Saanjh Tv ਤੇ ਪਹਿਲਾਂ ਵੀ ਵੀਡੀਓ ਪਈ ਹੋਈ ਆ ਜਿਹਦੇ 'ਚ 3 ਮਰੀਜ਼ ਬਿਲਕੁਲ ਓਕੇ ਆ ਕੈਂਸਰ ਤੋਂ।
ਹਾਂਜੀ
4 ਲੱਖ ਬੰਦਾ ਕੈਂਸਰ ਤੋਂ ਮੈਂ ਜ਼ਿੰਦਗੀ 'ਚ ਫ੍ਰੀ ਕਰ ਚੁੱਕਿਆ, ਔਰ ਮੈਂ ਕੈਂਸਰ ਦੀ ਦਵਾਈ ਦਾ ਕਦੇ ਪੈਸਾ ਨਹੀਂ ਲਿਆ।
ਹਾਂ ਹਾਂਜੀ।
ਇੱਕ ਮੈਂ ਤੇਰੇ ਚੈਨਲ ਦੇ ਜ਼ਰੀਏ ਹੋਰ ਮਤਲਬ ਬੇਨਤੀ ਕਰਨੀ ਚਾਹੁੰਦਾ, ਕੈਂਸਰ ਵਾਲਾ ਮਰੀਜ਼ ਮੈਨੂੰ ਸੋਮਵਾਰ ਤੇ ਸ਼ੁੱਕਰਵਾਰ ਤੱਕ ਸਿਰਫ ਮੁੱਲਾਂਪੁਰ 12 ਤੋਂ 3 ਮਿਲੇ।
ਠੀਕ ਆ।
ਦਵਾਈ ਫ੍ਰੀ ਹੈ, ਜਿਹੜੀ ਮਰਜ਼ੀ ਸਟੇਜ ਤੇ ਕੈਂਸਰ ਹੋਵੇ। ਅਸੀਂ ਕਿਸੇ ਨੂੰ ਮੋੜਦੇ ਨਹੀਂ, ਬਸ ਫੋਨ ਕਰਕੇ ਆਵੇ, ਸਾਡੇ ਕੋਲ ਦਵਾਈ ਬਣੀ ਹੋਵੇ ਤੇ ਅਸੀਂ ਦਿੰਦੇ।
ਪਰ ਕੈਂਸਰ ਦੀ ਦਵਾਈ ਤੇ ਲੱਖਾਂ ਰੁਪਈਏ ਲੱਗ ਜਾਂਦੇ ਆ, ਤੁਸੀਂ ਕਹਿੰਦੇ ਤੁਸੀਂ ਫ੍ਰੀ 'ਚ ਦਿੰਦੇ ਹੋ।
ਦੇਖੋ ਗੱਲ ਹੈਗੀ ਇਹ ਵੀ ਮੈਂ ਤੁਹਾਨੂੰ ਇਹ ਪਤਾ ਕਿ ਮੈਂ ਇੱਥੋਂ ਕਮਾ ਕੇ ਪਹਿਲਾਂ ਵੀ ਲੋਕਾਂ ਤੇ ਹੀ ਲਾਉਂਦਾ। ਜਿਹੜਾ ਕੈਂਸਰ ਵਾਲਾ ਮਰੀਜ਼ ਉਹ ਤੋਂ ਪਹਿਲੇ ਲੁੱਟਿਆ ਪੱਟਿਆ ਹੁੰਦਾ, ਕਈ ਤਾਂ ਮਕਾਨ ਮਕੂਨ ਵੇਚ ਕੇ ਵੀ ਉੱਤੇ ਲਾ ਚੁੱਕੇ ਹੁੰਦੇ ਆ। ਇਸ ਗੱਲੋਂ ਮੈਂ ਕੈਂਸਰ ਦੀ ਦਵਾਈ 960 ਰੁਪਏ ਦਾ ਮੇਰਾ ਸਮਾਨ ਹੈ, 15 ਦਿਨ ਦੀ ਦਵਾਈ ਨੂੰ ਜਿਹੜਾ ਲੱਗਦਾ, ਤੇ 2 ਘੰਟੇ ਬਣਾਉਣ ਨੂੰ ਲੱਗਦੇ ਆ, ਮਤਲਬ 1100 ਰੁਪਏ ਤੋਂ ਉੱਤੇ ਦਵਾਈ ਪੈਂਦੀ ਹੈ।
ਹਾਂਜੀ
ਜੇ 10 ਮਰੀਜ਼ ਆ ਗਏ, 15 ਆ ਗਏ, ਮੈਂ ਫ੍ਰੀ ਹੋ ਦਿੰਦਾ ਕੈਂਸਰ ਦੀ।
ਜੀ
ਤੇ ਉਹ ਮਰੀਜ਼ ਇੱਕ ਕੈਂਸਰ ਦਾ, ਉਹ ਵੀ ਫ੍ਰੀ ਦੇ ਰਹੇ ਆ ਉਹਨੂੰ ਵੀ। ਤੇ ਕਦੇ ਐਦਾਂ ਦਾ ਸੋਚ ਨਹੀਂ ਰੱਖੀ ਵੀ ਇਹਦੇ ਤੋਂ ਪੈਸੇ ਕਮਾਈਏ।
ਜੀ,
ਹਾਲਾਂਕਿ ਇਹ ਦਵਾਈ ਮੇਰੀ ਕਾਮਯਾਬ ਹੈ, ਮੈਂ ਤਾਂ ਜੇ ਪੈਸੇ ਚਾਹੁੰਦਾ ਹੋਵਾਂ ਪੈਸੇ ਮੈਂ ਕਰੋੜਾਂ ਰੁਪਈਆ ਇਕੱਠਾ ਕਰ ਸਕਦਾ, ਪਰ ਨਹੀਂ, ਮੈਨੂੰ ਗੁਰੂ ਨਾਨਕ ਪਾਤਸ਼ਾਹ ਨੇ ਕਿਸੇ ਚੀਜ਼ ਦੀ ਘਾਟ ਨਹੀਂ ਛੱਡੀ।
ਕਰ ਸਕਦੇ ਹੋ।
ਉਹਦੀ ਓਟ ਆਸਰਾ ਤੱਕ ਕੇ ਦਵਾਈ ਦਿੰਦਾ ਔਰ ਸਭ ਕੁਝ ਵਧੀਆ ਹੋਈ ਜਾਂਦਾ।
ਸੋ ਬਾਹਰ ਲੋਕ ਲੱਖਾਂ ਲੱਖਾਂ ਰੁਪਈਏ ਲੈ ਰਹੇ ਆ, ਪਰ ਵੈਦ ਜੀ ਕਹਿੰਦੇ ਫ੍ਰੀ ਦੇ ਵਿੱਚ ਕੈਂਸਰ ਦੀ ਦਵਾਈ ਦੇਣੀ ਆ। ਸੋ ਅੱਵਲ ਤਾਂ ਅਸੀਂ ਚਾਹੁੰਦੇ ਕਿਸੇ ਨੂੰ ਇਦਾਂ ਦੀ ਬਿਮਾਰੀ ਲੱਗੇ ਨਾ।
ਇੱਕ ਚੀਜ਼ ਹੈ ਜੀ।
ਸੋ ਸਰਦਾਰ ਜੀ ਨੇ, ਅੰਕਲ ਜੀ ਨੇ ਗੱਲ ਕਲੀਅਰ ਕੀਤੀ ਹੈ ਵੀ ਡਾਕਟਰਾਂ ਕੋਲ ਗਏ ਸੀ, ਲੱਖਾਂ ਰੁਪਈਏ ਮੰਗੇ, ਕੀਮੋ ਕਰਾਉਣ ਦਾ ਕਿਹਾ, ਫੇਰ ਵੀ ਕੋਈ ਗਰੰਟੀ ਨਹੀਂ ਸੀ। ਵੈਦ ਜੀ ਕੋਲ ਆਏ, 1 ਰੁਪਈਆ ਵੀ ਨਹੀਂ ਦਿੱਤਾ, ਦਵਾਈ ਵੀ ਸਿਰਫ 4 ਮਹੀਨੇ ਖਾਧੀ, ਆਹ ਰਿਪੋਰਟਾਂ ਕੋਲ ਆ, ਰਿਜ਼ਲਟ ਦੇ ਵਿੱਚ ਕੈਂਸਰ ਜ਼ੀਰੋ, ਮਤਲਬ ਬਿਮਾਰੀ ਜੜ੍ਹ ਤੋਂ ਖਤਮ ਹੋ ਗਈ ਆ। ਕਿਤੇ ਭਰੋਸਾ ਰੱਖਣਾ ਪੈਂਦਾ ਤੇ ਇਲਾਜ ਖੁਦ ਹੋ ਜਾਂਦਾ।
ਇਹਦੀ ਸਾਲੀ ਦੀ ਕੁੜੀ ਹੈ, ਕਿੰਨੇ ਸਾਲ ਦੀ ਹੈ?
ਜਲਦੀ ਹੋਣੀ ਨਹੀਂ।
ਉਹਦਾ ਆਪਰੇਸ਼ਨ ਤਾਂ ਨਹੀਂ ਪਹਿਲਾਂ ਕਰਾਇਆ? ਆਪਰੇਸ਼ਨ ਨੂੰ ਕਹਿੰਦੇ ਸੀ ਹਾਂ, ਤੇ ਲੱਤਾਂ ਐਡੀਆਂ ਚੱਕਦੀ ਸੀ।
ਕਹਿੰਦੇ ਸਾਰੇ ਆਪਰੇਸ਼ਨ।
ਇੱਕ ਮਹੀਨਾ ਦਵਾਈ ਖਵਾਈ ਹੈ, ਅੱਡੀਆਂ ਲੈਣ ਲਾਉਣ ਲਾਤੀ ਹੈ।
ਅੱਛਾ ਜੀ।
ਹਾਂਜੀ, ਅੱਡੀਆਂ ਲੱਗਣ ਲੱਗ ਪਈਆਂ।
ਆ ਪਹਿਲੇ ਹਫ਼ਤੇ ਦੁਬਾਰਾ ਆ ਕੇ ਮੈਨੂੰ ਦਿਖਾ ਕੇ ਗਏ ਆ, ਮੈਂ ਕਿਹਾ ਦਵਾਈ ਬਣਾ ਕੇ ਲਿਆਉਂਗਾ, ਆਉਂਦੇ ਹਫ਼ਤੇ ਲੈ ਲਿਓ। ਪੁੱਛ ਲਓ ਸਾਹਮਣੇ।
ਪਰ ਡਾਕਟਰ ਕੋਲ ਪਹਿਲਾਂ ਗਏ ਸੀ ਜਿਹੜੇ
ਉਹ ਕਹਿੰਦੇ ਆਪਰੇਸ਼ਨ ਕਰਾਂਗੇ।
ਸਾਰਿਆਂ ਕੋ ਗਏ, ਅੰਮ੍ਰਿਤਸਰ ਵੀ ਗਏ, ਫਿਰ ਲੁਧਿਆਣੇ ਵੀ ਗਏ।
ਇੱਕ ਕੁੜੀ ਉਹ ਹੈ, ਉਹ ਕਹਿੰਦੇ ਆਪਰੇਸ਼ਨ ਕਰਾਂਗੇ।
ਉਹ ਸਾਰੇ ਕਹਿੰਦੇ ਆਪਰੇਸ਼ਨ, ਫਿਰ ਗਰੰਟੀ ਵੀ ਨਹੀਂ ਦਿੰਦੇ ਕੋਈ, ਗਰੰਟੀ ਵੀ ਕੋਈ ਨਹੀਂ।
ਤੇ
ਤੇ ਜਿਹੜੇ ਬਚਪਨ ਤੋਂ ਜਿਹੜੇ ਪੈਰਾਂ ਦੇ ਵਿੱਚ ਪ੍ਰੋਬਲਮ,
ਆ ਐਦਾਂ ਐਦਾਂ ਪੈਰ ਅੱਡੀਆਂ ਚੱਕਦੀ ਸੀ, ਐ ਡਿੱਗ ਪੈਂਦੀ ਸੀ ਉਹ, ਐ ਤੁਰੀ ਜਾਂਦੀ ਐਦਾਂ, ਤੇ ਉਹ ਡਿੱਗ ਪੈਂਦੀ ਸੀ ਨਾਲੇ।
ਮਤਲਬ ਇੱਦਾਂ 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 ਤੁਰਦੀ ਸੀ ਉਹ, ਅੱਡੀ ਥੱਲੇ ਨਹੀਂ ਸੀ ਲਾਉਂਦੀ, ਪੰਜਿਆਂ ਦੇ ਭਾਰੀ ਜਦ ਰਿੜਦੀ ਸੀਗੀ।
ਤੇ ਹੁਣ ਕਿੰਨੇ ਚਿਰ ਦਵਾਈ ਖਾਧੀ ਤੁਸੀਂ
ਇੱਕੇ ਮਹੀਨਾ 'ਚ,
ਇਹ ਤੇ ਇੱਕ ਮਹੀਨੇ ਦਵਾ, ਹੁਣ ਦੂਸਰੇ ਮਹੀਨੇ ਦੀ ਲੱਗਣ ਲੱਗ ਪਈ।
ਤੇ ਅੱਡੀਆਂ ਹੁਣ ਲੱਗਣ ਲੱਗ ਪਈਆਂ,
ਇੱਕੇ ਮਹੀਨੇ 'ਚ ਲੱਗਣ ਲਾਤੀਆਂ।
ਤੇ ਇਹ ਕਿੱਦਾਂ ਸਾਰਾ ਸਹੀ ਹੁੰਦਾ
ਇਹਦੇ ਵਿੱਚ ਬਹੁਤ ਕੁਛ ਹੈ,
ਜੀ?
ਇਹ ਬੋਤਲ 'ਚ ਹੀ ਬਹੁਤ ਕੁਛ ਹੈ।
ਓਕੇ, ਇਹ ਹੈਗਾ ਯਾਰ ਤੁਸੀਂ ਤੇਲ ਬਣਾਇਆ ਹੋਇਆ ਆਪਣਾ?
ਨਹੀਂ ਤੇਲ ਨਹੀਂਗਾ, ਦਵਾਈ ਹੈ।
ਹਾਂਜੀ, ਦਵਾਈ ਹੈ,
ਤੇਲ ਜਿਹੜਾ ਉਹ ਇੱਕ ਇਹਨਾਂ ਨੇ ਨਹੀਂ ਲਿਆ, ਪਿਛਲੇ ਵਾਲਾ ਹੀ ਹੈਗਾ ਇਹਨਾਂ ਕੋਲ।
ਠੀਕ ਹੈ।
ਤੇਲ ਦੀ ਮਾਲਿਸ਼ ਗਿਆ, ਦਵਾਈ ਦਿੱਤੀ ਹੈ ਪੀਣ ਲਈ ਬਸ।
ਸੋ ਜਿਹੜੇ ਜਮਾਂਦਰੂ ਬੱਚੇ ਜਦੋਂ ਬਰਥ ਹੁੰਦਾ ਉਦੋਂ ਪ੍ਰੋਬਲਮ ਆ ਜਾਂਦੀ ਪੈਰਾਂ ਦੇ ਵਿੱਚ,
ਤੁਹਾਨੂੰ ਯਾਦ ਹੈ ਇੱਕ 24 ਸਾਲ ਦਾ ਮੁੰਡਾ, ਮੇਰੇ ਚੈਨਲ ਤੇ ਵੀਡੀਓ ਪਈ ਆ।
ਉਹ ਭਾਰਾ ਸੀਗਾ, ਮੰਜੇ ਤੇ ਪਿਆ ਸੀਗਾ। ਹਾਂਜੀ
ਹਾਂ, ਤੇ ਜਦੋਂ ਸੀਪੀ ਦਾ ਮਰੀਜ਼ ਠੀਕ ਹੋ ਸਕਦਾ, ਇਹ ਕਿਹੜੀ ਵੱਡੀ ਚੀਜ਼ ਆ।
ਜੀ।
ਉਹਨਾਂ ਨੂੰ ਹਰ ਇੱਕ ਨੇ ਇਹੀ ਕਿਹਾ ਵੀ ਆਪਰੇਸ਼ਨ ਕਰਾਓ।
ਸੋ ਜੇ ਤੁਹਾਡੇ ਘਰਾਂ 'ਚ ਜਾਂ ਰਿਸ਼ਤੇਦਾਰਾਂ 'ਚ ਇੱਦਾਂ ਦੇ ਬੱਚੇ ਹੈਗੇ ਆ ਜਿਹੜੇ ਚੱਲ ਨਹੀਂ ਸਕਦੇ ਜਾਂ ਜਿਹਨਾਂ ਅੱਡੀਆਂ ਨਹੀਂ ਪੈਰਾਂ ਲੱਗਦੀਆਂ ਜਾਂ ਜਿਹਨਾਂ ਦੀਆਂ ਲੱਤਾਂ ਦੇ ਵਿੱਚ ਕਮਜ਼ੋਰੀ ਆ, ਤੇ ਤੁਸੀਂ ਡਾਕਟਰਾਂ ਕੋਲ ਜਾ ਕੇ ਆਪਰੇਸ਼ਨ ਵੱਲ ਨੂੰ ਨਾ ਪਵੋ, ਲੱਖਾਂ ਰੁਪਈਏ ਨਾ ਖਰਚੋ, ਵੈਦ ਜੀ ਕੋਲ ਆ ਜਾਓ। ਵੈਦ ਜੀ, ਇਹਨਾਂ ਨੂੰ ਕੀ ਦਿੱਕਤ ਸੀ?
ਚੱਕੀ ਬੋਤਲ। ਇਹਨਾਂ ਨੂੰ ਲੱਕ ਦੇ ਵਿੱਚ ਸਾਈਡ ਤੇ ਜੁਆਇੰਟ ਦਾ ਗੈਪ ਕੱਢਿਆ ਸੀ, ਉਹ ਨਾੜ ਪ੍ਰੈਸ ਹੋ ਕੇ ਲੱਤ 'ਚ ਦਰਦ ਜਾਂਦਾ ਸੀ।
ਹਾਂਜੀ, ਠੀਕ ਹੈ।
ਉੱਪਰ ਚੱਕ ਪੁੱਤ, ਚੱਕਦੇ ਚੱਕਦੇ ਬੇਟੇ।
ਓਕੇ, ਹੋ ਗਿਆ ਹਲਕਾ।
ਤੇ ਕਿੰਨੇ ਦਿਨਾਂ ਦੇ ਵਿੱਚ?
ਲੈ ਬਈ ਪੁੱਤ, ਹੁਣ ਦੱਸ ਕਿਵੇਂ ਆ, ਹੁਣ ਦੱਸ ਕਿਵੇਂ। ਠੀਕ ਹੈ, ਇਹ
ਪ੍ਰੋਬਲਮ ਕੀ ਸੀ ਤੁਹਾਨੂੰ?
ਲੱਤ 'ਚ ਦਰਦ, ਖਲੋਣ ਨਹੀਂ ਹੁੰਦਾ, ਬਹੁਤ ਔਖਾ ਹੈ।
ਹੁਣ ਫਰਕ ਪਿਆ ਅੱਗੇ ਨੂੰ?
ਹਾਂਜੀ ਹਾਂਜੀ, ਫਰਕ ਆ, ਕਿਰਪਾ ਵਾਹਿਗੁਰੂ ਦੀ।
ਜਿਹੜੇ ਵੀ ਮਰੀਜ਼ ਆਉਂਦੇ ਆ, ਸਾਰੇ ਖੁਸ਼ ਹੋ ਕੇ ਜਾ ਰਹੇ ਆ।
ਜਦੋਂ ਫਿਰ ਨਹੀਂ, ਜਦੋਂ ਫਿੱਟ ਕਰ ਦਈਦਾ ਫਿਰ ਤੇ ਬਾਬੇ ਨਾਲ ਕਿਰਪਾ ਵਾ।
ਬਾਬੇ ਨਾਲ।
ਨਹੀਂ, ਜਿਨ੍ਹਾਂ ਦੇ ਗੋਡੇ ਦੁਖਦੇ ਆ, ਮੋਢਿਆਂ ਦਾ, ਜੋੜਾਂ ਦਾ ਦਰਦ ਆ।
ਗੋਡਿਆਂ ਵਾਲਾ ਜਿਹੜਾ ਮਰੀਜ਼ ਆ, ਮੈਂ ਕਹਿੰਦਾ ਮੇਰੇ ਕੋਲ ਫਿੱਟ ਕਰਾ ਕੇ 3 ਮਹੀਨੇ ਦਵਾਈ ਲਵੇ।
ਹਾਂਜੀ।
3 3.5 ਮਹੀਨੇ ਲਾਸਟ, ਜਿੰਨੇ ਮਰਜ਼ੀ ਖਰਾਬ ਆ, ਜੇ ਉਹ ਠੀਕ ਨਹੀਂ, ਮੈਂ ਕਹਿੰਦਾ ਮੇਰੀ ਹਿੱਕ 'ਚ ਵੱਜ ਜਾ ਕੇ। ਜਿਹੜਾ ਲੱਕ ਵਾਲਾ, ਉਹ 1.5 2 ਮਹੀਨੇ ਦਵਾਈ ਲਵੇ।
ਤੇ ਜੇ ਡਾਕਟਰ ਕਹੇ ਵੀ ਇਹ ਤਾਂ ਆਪਰੇਸ਼ਨ ਹੀ ਹੋਣਾ, ਤਾਂ ਹੱਲ ਕੋਈ ਨਹੀਂ।
ਮੈਂ ਤੁਹਾਨੂੰ ਕਿਹਾ, ਮੇਰੇ ਕੋਲ ਚਾਹੇ ਜਿੰਨਾ ਮਰਜ਼ੀ ਖਰਾਬ ਹੈ, ਮੈਂ ਗੁਰੂ ਨਾਨਕ ਪਾਤਸ਼ਾਹ ਤੋਂ ਡਰਦਾ ਸੀ, ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਹੀ ਇਹ ਗੱਲ ਮੈਂ ਕਹਿੰਦਾ ਵਾਂ, ਤੇ ਉਹਨੇ ਹੀ ਮੈਨੂੰ ਇਹ ਲਾਈਨ 'ਚ ਟਿਕਾਇਆ ਹੋਇਆ। ਠੀਕ ਹੈ, ਤੇ ਮੈਂ ਅਰਦਾਸ ਕਰਦਾ ਵੀ ਜਿੰਨੀ ਦੇਰ ਮੇਰੇ ਤੋਂ ਕਰਵਾਉਣਾ ਕਰਵਾ ਲਈ ਤੇ ਕਰਵਾਈ ਵਧੀਆ।
ਸੋ ਜਿਹੜੇ ਮਰੀਜ਼,
ਤੇ ਮੇਰੇ ਘਰ ਦੇ ਨਹੀਂ ਮੈਨੂੰ ਇਹ ਕੰਮ 'ਚ ਪੈਣ ਦਿੰਦੇ, ਘਰ ਦੇ ਕਹਿੰਦੇ ਜੇ ਤੂੰ ਸਾਨੂੰ ਦੇਣਾ ਨਹੀਂ ਕੁਛ, ਤੂੰ ਇੱਥੇ ਕਿਵੇਂ ਪੰਗੇ ਪਾਇਆ ਸਾਨੂੰ ਵੀ।
ਹਾਂ
ਠੀਕ ਹੈ, ਇਹ ਦਵਾਖਾਨੇ ਕਮਾਈ ਮੈਂ ਸਾਰੀ ਲੋਕਾਂ ਤੇ ਹੀ ਲਾਉਂਦਾ।
ਜੀ, ਵਿਆਹ ਕਰਦੇ ਹੋ ਬੱਚਿਆਂ ਦੇ?
ਠੀਕ ਹੈ, ਹਾਂਜੀ। ਤੇ ਜਵਾਕ ਪੜ੍ਹਨ ਵਾਲੇ ਜਵਾਕਾਂ ਦੀ ਫੀਸ ਦਿੰਦੇ ਆ। 78 ਕੁੜੀਆਂ ਵਿਧਵਾ ਨੇ, 47 ਕੁ ਜਵਾਕ ਆ ਪੜ੍ਹਨ ਵਾਲੇ। ਤੇ ਆ ਹੁਣ ਦੋਵਾਂ ਦੇ ਮਕਾਨ ਚਾਲੂ ਕਰਦੇ ਆ ਬਣਾਉਣ ਲਈ। ਤੇ ਉਸ ਤੋਂ ਪਹਿਲਾਂ 70 ਕੁੜੀਆਂ ਮੇਰੇ ਕੋਲ ਸਾਲ 'ਚ ਫਰਨੀਚਰ ਵਾਲੀਆਂ ਹੁੰਦੀਆਂ ਤੇ 30 ਕੁ ਕੁੜੀਆਂ ਵਿਆਹੁਣ ਵਾਲੀਆਂ ਹੁੰਦੀਆਂ ਸਾਲ 'ਚ। 3 3.5 ਕਰੋੜ ਰੁਪਈਆ ਸਾਲ 'ਚ ਲੋਕਾਂ ਤੇ ਹੀ ਲਾਉਂਦੇ।
ਲਾਉਂਦੇ ਹੋ। ਸੋ ਜਿਨ੍ਹਾਂ ਦੇ ਗੋਡੇ ਦੁਖਦੇ ਆ, ਡਾਕਟਰ ਕਹਿੰਦੇ ਵੀ 2 ਲੱਖ ਰੁਪਈਆ ਲਿਆਓ, 5 ਲੱਖ ਲਿਆਓ, 3 ਲੱਖ ਲਿਆਓ, ਵੀ ਗੋਡੇ ਬਦਲਨੇ ਆ, ਉਹਨਾਂ ਨੂੰ ਵੈਦ ਜੀ ਦਾ ਚੈਲੰਜ ਆ ਵੀ ਕੋਈ ਗੋਡੇ ਬਦਲਾਉਣ ਦੀ ਲੋੜ ਨਹੀਂ, ਕੋਈ ਤੁਹਾਨੂੰ ਟੀਕੇ ਲਵਾਉਣ ਦੀ ਲੋੜ ਨਹੀਂ, ਬਿਨਾਂ ਟੀਕਾ, ਬਿਨਾਂ ਪੱਟੀ, ਬਿਨਾਂ ਚੀਰ ਫਾੜ ਵੈਦ ਜੀ ਸਫਲ ਇਲਾਜ ਸਿਰਫ ਦਵਾਈ ਦੇ ਨਾਲ ਕਰਦੇ ਆ। ਗੋਡਿਆਂ 'ਚ ਦਰਦ ਆ, ਮੋਢਿਆਂ 'ਚ ਦਰਦ, ਜੋੜਾਂ 'ਚ ਦਰਦ ਜੜ੍ਹ ਤੋਂ ਹੀ ਖਤਮ ਕਰ ਦਿੰਦੇ ਆ।
ਜਦੋਂ ਮੈਂ ਫਿੱਟ ਕਰਦਾ ਗੋਡੇ, 60% ਮੇਰੀ ਗਾਰੰਟੀ ਆ, 50-60% ਮੌਕੇ ਤੇ ਹੀ ਠੀਕ ਹੋ ਜਾਂਦਾ। ਜਦੋਂ ਹੱਡੀ ਸੈੱਟ ਕਰਤੀ, ਆਹ ਹੱਡੀ ਇੱਥੋਂ ਇੱਥੇ ਆ ਗਈ, ਇਹਨੂੰ ਜਿੰਨੀ ਮਰਜ਼ੀ ਖਾਣ ਵਾਲੀ ਦਵਾਈ ਜਾਓ, ਇੱਥੇ ਕੋਈ ਨਹੀਂ ਕਰ ਸਕਦਾ। ਪਹਿਲਾਂ ਹੱਥ ਨਾਲ ਸੈਟਿੰਗ ਕਰਨੀ ਪੈਂਦੀ ਹੈ, ਫਿਰ ਜਾ ਕੇ ਜੋ ਹੱਡੀ ਆਪਣੀ ਜਗ੍ਹਾ ਗਈ ਤਾਂ ਰੋਗ ਠੀਕ ਹੋ ਗਿਆ। ਨਾੜਾਂ ਦੀ ਸੁੰਗੜ ਦਾ ਤੋੜਨੀ, ਚਰਬੀ ਰਿਕਵਰੀ ਕਰਨੀ, ਦਵਾਈ ਦਾ ਕੰਮ। ਹੁਣ ਆਹ ਇਹ ਮਰੀਜ਼ ਆ, ਇਹਦੇ ਲੱਕ 'ਚ ਦਰਦ ਹੋਏ ਅੱਗੇ ਨੂੰ, ਲੱਕ 'ਚ ਦਰਦ ਇਹਦੇ ਇਸ ਸਾਈਡ ਤੇ ਸੀ, ਇੱਥੋਂ ਇੱਥੋਂ ਆ ਜਾਂਦਾ ਸੀ।
ਹਾਂਜੀ।
ਤੇ ਉਹ ਜਿਹੜਾ ਫਰਕ ਹੈ ਰੀੜ੍ਹ ਦੇ ਵਿੱਚ ਇੱਥੇ ਦਿਖਾ ਰਿਹਾ। ਅਸਲ ਕਾਰਨ ਕੀ ਹੈ? ਜਦੋਂ ਕੋਈ ਬੰਦਾ ਡਿੱਗ ਪਿਆ ਆਹ ਸਾਈਡ ਪਰਨੇ, ਤਾਂ ਵੀ ਪੱਟ ਵਾਲੀ ਹੱਡੀ ਅੰਦਰ ਗ੍ਰਿਪ ਕਰਦੀ ਹੈ।
ਹੂੰ ਹੂੰ
ਜੇ ਆਪਾਂ ਕਿਸੇ ਚੀਜ਼ ਨੂੰ ਧੱਕਦੇ ਆ, ਚੱਕਦੇ ਆ, ਖਿੱਚਦੇ ਆ, ਉਦੋਂ ਪੱਟ ਦਾ ਤੇ ਲੱਕ ਦਾ ਜ਼ੋਰ ਲੱਗਦਾ, ਪੱਟ ਵਾਲੀ ਹੱਡੀ ਅੰਦਰ ਗ੍ਰਿਪ ਕਰ ਜਾਂਦੀ ਹੈ।
ਹੂੰ
ਆਹ ਦਿਮਾਗ ਦੇ ਥੱਲੇ ਸੁਖਣਾ ਨਾੜੀ, ਆਹ ਇਹਨੇ ਐ ਉੱਠਣਾ, ਇੱਥੋਂ ਐ ਜਾਣੀ ਆ ਦੋ, ਇੱਕ ਇੱਧਰ ਗਈ, ਇੱਕ ਇੱਧਰ ਗਈ। ਉਹਨੇ ਜੁਆਇੰਟ ਦੇ ਵਿੱਚ ਜਿਹੜਾ ਆਹ ਪੱਟ ਵਾਲੀ ਹੱਡੀ ਅੰਦਰ ਗ੍ਰਿਪ ਕਰ ਗਈ, ਦੋਨੇ ਹੱਡੀਆਂ ਦੇ ਵਿਚਾਲੇ ਆ ਕੇ ਨਾੜ ਚਿਪ ਹੋ ਗਈ, ਜਾਂ ਨਾੜ ਫ੍ਰੈਕਚਰ ਹੋ ਗਿਆ, ਬਲੱਡ ਬਾਹਰ ਨਿਕਲ ਗਿਆ, ਜਾਂ ਨਾੜ ਤੇ ਝਰੀਟ ਲਾ ਕੇ ਸੋ ਜਾਊਗੀ। ਇਹ ਤਿੰਨ ਪੁਆਇੰਟ ਹੁੰਦੇ ਆ।
ਹੂੰ
ਹੁਣ ਫਰਕ ਦਾ ਫਾਲਟ ਤਾਂ ਇੱਥੇ ਆ, ਦਰਦ ਹੋ ਰਿਹਾ ਇੱਥੇ ਜਾਂ ਇੱਥੇ, ਇੱਥੋਂ ਆ ਜਾ ਰਿਹਾ, ਉਹ ਫਰਕ ਇੱਥੇ ਦਿਖਾ ਰਿਹਾ 4 ਤੋਂ 5 ਇੱਥੇ ਹੈ।
ਹਾਂਜੀ। ਹਾਂਜੀ।
ਉਹਦਾ ਕਾਰਨ ਕੀ ਹੈ? ਰੀੜ੍ਹ ਜਿਹੜੀ ਫਲੈਕਸੀਬਲ ਹੈ, ਇਹਨੂੰ ਇੱਧਰ ਮੋੜ ਦਿਓ, ਇੱਧਰ ਮੋੜ ਦਿਓ, ਇੱਧਰ ਮੋੜ ਦਿਓ, ਇਹ 'ਚ ਫਾਲਟ ਨਹੀਂ ਪੈਂਦਾ। ਇੱਥੇ ਫਾਲਟ ਕਿਉਂ ਆਉਂਦਾ? ਰੀੜ੍ਹ ਜਿਹੜੀ ਫਲੈਕਸੀਬਲ ਹੈ, ਜੋ ਬੰਦੇ ਨੂੰ ਉਹ ਸਟ੍ਰੈਚਰ ਤੇ ਪਾ ਕੇ ਐਕਸਰਾ ਜਾਂ MRI ਕਰਦੇ ਆ, ਤਾਂ ਬੰਦਾ ਲੱਤ ਅਕੜਾ ਕੇ ਪੈਂਦਾ ਜਾਂ ਸਰੀਰ ਨੂੰ ਅਕੜਾ ਕੇ ਪੈਂਦਾ, ਉਹ ਅਕੜਾਉਣ ਦੇ ਕਾਰਨ ਉੱਥੇ 4 ਤੋਂ 5 ਐਲ 'ਚ ਫਰਕ ਆਉਂਦਾ। ਜਿਹੜਾ ਬੰਦਾ ਕੱਦ 6 ਫੁੱਟ ਆ, ਲੇਡੀ ਦਾ ਕੱਦ 5.5 ਫੁੱਟ। ਜਿਹੜੇ ਬੰਦੇ ਦਾ ਕੱਦ 5 ਫੁੱਟ ਦੇ ਆਸ-ਪਾਸ, 5.5 ਦੇ ਆਸ-ਪਾਸ, ਲੇਡੀ ਦਾ 5 ਫੁੱਟ ਦੇ ਆਸ-ਪਾਸ, 3 ਤੋਂ 4 ਐਲ 'ਚ ਫਰਕ ਆਉਂਦਾ। ਉਹ ਫਰਕ ਤਾਂ ਆਉਂਦਾ।
ਠੀਕ ਹੈ।
ਰੀੜ੍ਹ ਦੀ ਹੱਡੀ ਦਾ ਇੱਕ ਸੂਤ ਹਿੱਲ ਗਈ, ਇੱਕ ਸੂਤ ਹਿੱਲ ਗਈ ਨਾ ਤਾਂ ਬੰਦਾ ਬੈੱਡ ਤੇ ਪਾਸਾ ਲੈ ਉੱਠ ਕੇ ਤੁਰ ਨਹੀਂ ਸਕਦਾ। ਜੇ ਦੋ ਸੂਤ ਹਿੱਲ ਗਈ, ਤੁਰਨਾ ਬਹੁਤ ਦੂਰ ਦੀ ਆ, ਪਾਸਾ ਵੀ ਨਹੀਂ ਦੇ ਸਕਦਾ। ਰੀੜ੍ਹ ਦੀ ਹੱਡੀ 'ਚ ਫਾਲਟ ਨਹੀਂ ਹੁੰਦਾ ਕਦੇ ਵੀ, ਫਾਲਟ ਜੁਆਇੰਟ ਦਾ ਗੈਪ ਘਟਿਆ ਹੁੰਦਾ। ਕਿੰਨਾ ਟਾਈਮ ਹੋ ਗਿਆ? ਆਪਾਂ 15 ਦਿਨ ਦੀ ਦਵਾਈ ਲਈ ਅੱਜ, 15 ਦਿਨ 'ਚ ਕਿੰਨੇ ਠੀਕ ਹੋ?
ਹਾਂਜੀ, 15 ਦਿਨ ਪਹਿਲਾਂ ਰਹੀ।
ਕਾਫੀ ਫਰਕ ਹੈ।
ਪਹਿਲਾਂ ਹਸਪੀਟਲ ਵੀ ਗਏ ਸੀ ਕਿ ਨਹੀਂ ਸਿੱਧੇ ਹੀ?
ਨਹੀਂ, ਗਏ ਗਏ, ਬੜੇ ਹਸਪਤਾਲ ਬਦਲਿਆ ਜੀ।
ਤੇ ਡਾਕਟਰਾਂ ਨੇ ਕੀ ਕਿਹਾ ਤੁਹਾਨੂੰ?
ਉਹ ਕਹਿੰਦੇ ਲਿਆਓ ਗੋਡੇ ਪਾ ਦੀ, ਹੋਰ ਉਹਨਾਂ ਕੀ ਕਹਿਣਾ ਸੀ।
ਅੱਛਾ, ਗੋਡੇ ਬਦਲ ਦਿਓ।
ਗੋਡੇ ਬਦਲ ਦੋ ਕਹਿੰਦੇ।
ਕਿੰਨੇ ਪੈਸੇ ਮੰਗੇ ਸੀ?
2 ਲੱਖ ਰੁਪਈਆ, 1.70 ਦਾ ਕਹਿੰਦੇ ਪਾ ਦੇਣੇ, ਦੋ ਮੰਗਦੇ।
ਇੱਕ ਦਾ ਕਿ ਦੋਨਾਂ ਦਾ ਜੀ?
ਨਹੀਂ, ਇੱਕ ਦਾ।
ਅੱਛਾ, ਇੱਕ ਗੋਡਾ 2 ਲੱਖ ਦਾ।
ਹਾਂਜੀ, 1.70 ਦੇ ਪਾ ਦਾਂਗੇ, ਤੁਹਾਨੂੰ ਡਿਸਕਾਊਂਟ ਕਰ ਦਾਂਗੇ, ਤੁਸੀਂ ਆਓ ਸਹੀ ਛੇਤੀ ਕਰ।
ਸੋ ਤੁਸੀਂ ਚੈੱਕ ਕਰ ਲਓ, ਘਰ ਘਰ ਦੀ ਕਹਾਣੀ ਆ। ਡਾਕਟਰਾਂ ਕੋਲ ਜਾਂਦੇ ਹੋ, 2-2 ਲੱਖ ਰੁਪਏ ਇੱਕ ਗੋਡੇ ਦਾ, ਦੋ ਬਦਲੇ ਆ 4 ਲੱਖ ਰੁਪਈਆ, ਪਰ ਲੱਖਾਂ ਰੁਪਈਏ ਲੱਗਦੇ ਆ। ਵੈਦ ਜੀ, ਤੁਹਾਡੀ ਦਵਾਈ 'ਚ ਕਿਹੜੀ ਸ਼ਕਤੀ ਆ ਵੀ ਜਿਹੜੀ ਤੁਸੀਂ 3 3.5 ਮਹੀਨੇ 'ਚ ਰਾਹਤ ਦੇ ਦਿੰਦੇ ਹੋ ਮਰੀਜ਼ ਨੂੰ?
ਸੈਟਿੰਗ ਕਰਕੇ 15 ਦਿਨ ਦਵਾਈ ਖਾਧੀ ਆ, ਤੁਹਾਡੇ ਸਾਹਮਣੇ ਪੈਰਾਂ ਭਰ ਬੈਠੀ ਸੀ। ਮੈਂ ਕਹਿੰਦਾ ਜਿਹੜਾ ਬੰਦਾ ਮਰੀਜ਼ 2-3 ਮਹੀਨੇ ਮੇਰੀ ਦਵਾਈ ਖਾ ਗਿਆ ਗੋਡਿਆਂ ਵਾਲਾ, ਜੇ ਉਹ ਨਹੀਂ ਠੀਕ, ਮੈਂ ਕਹਿੰਦਾ ਮੇਰੀ ਹਿੱਕ 'ਚ ਜਾ ਕੇ। ਔਰ ਮੈਂ ਇੱਕ ਹੋਰ ਗੱਲ ਕਹਿੰਦਾ ਵਾਂ, ਮੇਰੀ ਦਵਾਈ ਨੂੰ ਕੋਈ ਬੰਦਾ ਜਿੱਥੇ ਮਰਜ਼ੀ ਚੈੱਕ ਕਰਵਾ ਸਕਦਾ, ਕੋਈ ਪੇਨ ਕਿਲਰ ਨਹੀਂ। ਨਾ ਮੈਂ ਪੇਨ ਕਿਲਰ ਵਰਤੀ ਕਦੇ, ਨਾ ਖਾਧੀ ਤੇ ਨਾ ਮੈਂ ਕਿਸੇ ਨੂੰ ਦਿੱਤੀ।
ਨਾ ਤੁਸੀਂ ਟੀਕਾ ਲਾਉਂਦੇ ਹੋ, ਨਾ ਪੱਟੀ, ਨਾ ਆਪਰੇਸ਼ਨ, ਨਾ ਕੋਈ ਚੀਰ ਫਾੜ।
ਇਹਦੇ ਵਿੱਚ ਦੋ ਕੁ ਚੀਜ਼ਾਂ ਨੇ। ਸਰੀਰ 'ਚ 65% ਪਾਣੀ ਆ, 35% ਆਇਰਨ ਆ, ਉਦੋਂ ਚਾਂਦੀ ਭਸਮ, ਆਇਰਨ ਭਸਮ। ਦਰਦ ਕਿਸੇ ਅੰਗ ਨੇ ਉਦੋਂ ਕਰਨਾ ਜਦੋਂ ਉਹ 'ਚ ਬਲੱਡ ਸਰਕਲ ਘਟਣਾ। ਉਹ ਤੋਂ ਅਰਨਾ ਬੁੱਟੀ ਦਾ ਸਾਦਾ ਨੇ ਸਰੀਰ ਦੀ ਨਾੜ ਨਾੜ ਖੋਲ ਕੇ ਬਲੱਡ ਸਰਕਲ ਇੱਕੋ ਜਿਹਾ ਕਰ ਦੇਣਾ।
ਹਾਂਜੀ,
ਇੱਕ ਪੁਆਇੰਟ ਸੈਕਿੰਡ ਤੇ ਦੂਸਰੀ ਚਰਬੀ ਰਿਕਵਰੀ ਲਈ ਸ਼ੰਖ ਪੁਸ਼ਪੀ ਦਾ ਸੱਤ ਹੈ। ਬਸ ਇਹ ਦੋ ਚੀਜ਼ਾਂ ਮੈਂ ਜ਼ਿਆਦਾਤਰ ਗੋਡਿਆਂ ਵਾਲੇ ਨੂੰ ਦਿੰਦਾ, ਸਮਝ ਲੱਗੀ?
ਠੀਕ ਹੈ।
ਤੇ ਪੇਨ ਕਿਲਰ ਕੋਈ ਨਹੀਂ। ਪੇਨ ਕਿਲਰ ਮੈਂ ਕਹਿੰਦਾ ਜੇ ਇਹ ਜੇ ਚੀਕਾਂ ਵੀ ਮਾਰਦਾ ਕੋਈ ਵੀ ਮੇਰੇ ਪੇਨ ਹੁੰਦੀ, ਮੈਂ ਕਹਿੰਦਾ ਮਾਰੀ ਜਾ, ਮੈਂ ਨਹੀਂ ਪੇਨ ਕਿਲਰ ਦੇਣੀ। ਮੈਂ ਆਪਣਾ ਸੋ ਪੇਨ ਜਦੋਂ ਬਲੱਡ ਸਾਈਕਲ ਇੱਕੋ ਜਿਹਾ ਹੋ ਗਿਆ, ਦਰਦ ਦਾ ਸਵਾਲ ਪੈ ਨਹੀਂ ਹੁੰਦਾ।
ਫਿਰ ਪੇਨ ਘਟਾਉਣੇ ਕਿੱਦਾਂ
ਮੈਂ ਕਹਿੰਦਾ ਨਮਕ ਦਾ ਸੇਕ ਸੂਕ ਦੇ ਕੇ ਟਾਈਮ ਕੱਢ, ਬਸ 2-4 ਦਿਨ ਜਦੋਂ ਦਵਾਈ ਅਸਰ ਕਰਨ ਲੱਗੀ ਫੇਰ ਨਹੀਂ ਕੁਛ।
ਕਰ ਲਓ।
ਤੁਹਾਨੂੰ ਜੋ ਕੋਈ ਇਦਾਂ ਲੱਗਿਆ ਵੀ ਦਵਾਈ 'ਚ ਵੀ ਨਸ਼ਾ, ਮੈਂ ਉੱਠ ਨਹੀਂ ਸਕਦੀ ਜਾਂ ਇਹੋ ਜਿਹਾ ਕੁਛ, ਮਤਲਬ ਕੋਈ ਨਹੀਂ ਹੈ।
ਨਹੀਂ, ਕੋਈ ਗੱਲ ਨਹੀਂ।
ਸੋ ਹੁਣ ਤੁਸੀਂ ਡਾਕਟਰਾਂ ਕੋਲ ਲੱਖਾਂ ਰੁਪਈਏ ਨਾ ਖਰਾਬ ਕਰੋ, ਨਾਲੇ ਲੱਖਾਂ ਰੁਪਈਏ ਲਾਉਂਦੇ ਹੋ, ਨਾਲੇ ਸਰੀਰ ਆਪਣਾ ਖਰਾਬ ਕਰਦੇ ਹੋ। ਵੈਦ ਜੀ ਕੋਲ ਆ ਜਾਓ, ਦੇਸੀ ਦਵਾਈ ਆ, ਬਿਨਾਂ ਆਪਰੇਸ਼ਨ, ਬਿਨਾਂ ਟੀਕੇ, ਬਿਨਾਂ ਪੱਟੀ, ਸਫਲ ਇਲਾਜ ਹੋਊਗਾ ਤੁਹਾਡਾ।
ਕਿਉਂਕਿ ਜਿਹੜਾ ਮੇਰੀ ਕੁੱਲ ਹੈ, ਸਾਡੀ ਕੁੱਲ ਉਦਾਸੀ ਮਹੰਤਾਂ ਦੀ, ਬਾਬੇ ਸ੍ਰੀ ਚੰਦ ਦੀ ਕੁੱਲ ਚੋਂ ਆ। ਬਾਬਾ ਸ੍ਰੀ ਚੰਦ ਕੌਣ ਹੈ? ਬਾਬੇ ਨਾਨਕ ਦਾ ਵੱਡਾ ਪੁੱਤਰ। ਤੇ ਹਜੇ ਤੱਕ ਕਹਿ ਲਓ ਵੀ ਕੋਈ ਐਬ ਨਹੀਂ ਕੀਤਾ ਜ਼ਿੰਦਗੀ 'ਚ। ਇਹ ਦਵਾਖਾਨੇ ਤੋਂ ਮੈਂ ਜਿੰਨੀ ਕਮਾਈ ਕਰਦਾ ਸਾਰੀ ਲੋਕਾਂ ਤੇ ਹੀ ਲਾਉਂਦਾ।
ਵੈਦ ਜੀ, ਜਿਹੜੇ ਮਰੀਜ਼ ਕਹਿੰਦੇ ਸਾਡਾ ਚੱਲ ਨਹੀਂ ਹੁੰਦਾ, ਗੋਡਿਆਂ ਦਾ ਡਾਕਟਰ ਕਹਿੰਦੇ ਆਪਰੇਸ਼ਨ ਕਰਾਓ, ਤੇ ਉਹ ਕਹਿੰਦੇ ਗੋਡੇ ਨਵੇਂ ਪਾਉਣੇ, ਤੁਸੀਂ ਪੈਰਾਂ ਪਰ ਬਿਠਾ ਦਿੰਦੇ ਹੋ ਮਰੀਜ਼ ਨੂੰ। ਪੈਰਾਂ ਪਰ ਤਾਂ ਬੈਠ ਹੀ ਨਹੀਂ ਸਕਦਾ ਮਰੀਜ਼।
ਤੇ ਆਹ ਤੁਹਾਡੇ ਕੋਲੇ ਆ, ਇਹਨਾਂ ਇੱਕ ਮਹੀਨਾ ਦਵਾਈ ਲਈ ਆ ਜੀ, 3 ਮਹੀਨੇ। ਇਹਦੇ ਗੋਡੇ ਜਿਹੜੇ ਖੰਗਰ ਹੋਏ ਸਿੱਧੇ, ਇਹਦੇ ਗੋਡੇ ਜਿਹੜੇ ਖੰਗਰ ਬਣੇ ਪਏ ਸੀ ਬਿਲਕੁਲ ਹੀ ਆਹ, ਤੇ ਇਹਨੂੰ ਕਵਰ ਹੋ ਗਿਆ ਕਾਫੀ।
ਹਾਂਜੀ,
ਠੀਕ ਆ, ਕਵਰ ਹੁੰਦੇ ਜਾਂਦੇ ਔਰ ਇਹਨੇ ਵਧੀਆ ਹੋ ਜਾਣਾ। 3 ਮਹੀਨੇ ਦਵਾਈ ਨਾਲ ਬਿਲਕੁਲ ਓਕੇ ਹੋ ਜੂ, ਜ਼ਿੰਦਗੀ 'ਚ ਕਦੇ ਲੋੜ ਨਹੀਂ ਪਊ। ਠੀਕ ਆ।
ਕਿਉਂਕਿ ਪੈਰਾਂ 'ਤੇ ਬਹਿਣਾ ਬੜਾ,
ਹਾਂ, ਦੇ ਪੈਰਾਂ ਭਾਰ ਜਿਹੜਾ ਬੰਦਾ ਗੋਡੇ ਵਾਲਾ ਮਰੀਜ਼ ਪੈਰਾਂ ਭਾਰ ਬਹਿ ਗਿਆ, ਸਮਝੋ ਅੱਧ ਤੋਂ ਵੱਧ ਉਹ ਠੀਕ ਹੈ।
ਕੋਈ ਵੀ ਆਵੇ, ਚਾਹੇ ਉਮਰ ਕੋਈ ਹੋਵੇ, ਸੋ ਵੱਡਾ ਚੈਲੰਜ ਆ ਜੀ।
ਕੋਈ ਆ ਜਾਵੇ, ਉਮਰ ਕੋਈ ਹੋਵੇ।
ਤੁਸੀਂ 3 ਮਹੀਨੇ ਸਿਰਫ ਦਵਾਈ ਖਾਣੀ ਹੈ ਗੋਡਿਆਂ ਵਾਲਿਆਂ ਨੇ, ਤੇ ਗੋਡਿਆਂ ਵਾਲੇ ਚੱਲ ਕੇ ਜਾਂਦੇ ਆ, ਜਿਹੜੇ ਇੱਥੇ ਆ ਕੇ ਕਿਸੇ ਸੋਟੀ ਦੇ ਕਿਹਦਾ ਸਹਾਰਾ ਲੈ ਕੇ ਆਉਂਦੇ, ਆਪ ਚੱਲ ਕੇ ਜਾਂਦੇ ਆ।
ਕਿਰਪਾ ਗੁਰੂ ਨਾਨਕ ਪਾਤਸ਼ਾਹ ਦੀ। ਮੈਂ ਨਹੀਂ, ਮੈਂ ਤੇ ਇੱਕੇ ਅਰਦਾਸ ਕਰਦਾ ਸਵੇਰੇ ਵੀ ਇੱਕ ਤਾਂ ਮੇਰੇ ਅੰਗ ਸੰਗ ਰਹਿਣੋਂ ਦਾਤਾ, ਉਹ ਬੇਨਤੀ ਮੇਰੀ, ਜੇ ਮੇਰੇ ਅੰਗ ਸੰਗ ਆ ਮੈਂ ਜਿਹਨੂੰ ਹੱਥ ਲਾਉਂਗਾ ਠੀਕ ਹੋ ਜਾਊਗਾ। ਦੂਜੀ ਅਰਦਾਸ ਮੇਰੀ ਇਹ ਹੁੰਦੀ ਆ ਕਿ ਦਵਾਈ ਦਵਾਈ 'ਚ ਸੱਤ ਨਹੀਂ ਹੁੰਦਾ, ਇਹ ਤਾਂ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ, ਜਦੋਂ ਜਿਹਦੇ ਰੋਗ ਦੀ ਮਿਆਦ ਪੂਰੀ ਹੋ ਜਾਂਦੀ ਆ ਉਹਨੂੰ ਆਪੇ ਲਾਈਨ ਲਾ ਕੇ ਭੇਜੀ ਜਾਂਦਾ ਉਹ।
ਸੋ ਅੱਜ ਅਸੀਂ ਪਹੁੰਚੇ ਸੀ Baba Shri Chand ਜੀ desi dawakhana Kartarpur ਦੇ ਵਿੱਚ। ਸੋ ਤੁਸੀਂ ਕੋਈ ਹੋਰ ਜਾਣਕਾਰੀ ਲੈਣੀ ਆ ਤਾਂ ਵੈਦ ਜੀ ਨੰਬਰ ਸਕਰੀਨ ਤੇ, ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Kartarpur.